ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਹਾਂ ਮਾਨਸੂ ਅਟਵਾਲ। ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਕਿ ਕਿਸਾਨੀ ਧਰਨੇ ਦੌਰਾਨ ਇੱਕ ਹੋਰ ਕਿਸਾਨ ਦੀ ਹੋਈ ਮੌਤ। ਇੱਥੇ ਦੇਖੋ, ਆਪਾਂ ਦੇਖਿਆ ਹੀ ਹੈ ਕਿ ਕਿਸਾਨੀ ਸੰਘਰਸ਼ ਜਿਹੜਾ ਹੈ ਲਗਾਤਾਰ ਜਾਰੀ ਹੈ। ਕਿੰਨੇ ਦਿਨਾਂ ਤੋਂ ਜਿਹੜੇ ਕਿਸਾਨ ਨੇ ਆਪਣੇ ਹੱਕ ਦੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਜਿਹੜੇ ਸੜਕਾਂ ਤੇ ਉਤਰੇ ਹੋਏ ਨੇ ਤੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਲਗਾਤਾਰ ਜਿਹੜੇ ਕਿਸਾਨ ਨੇ ਉਹ ਤਾਇਨਾਤ ਨੇ ਤੇ ਇੱਥੇ ਹੀ ਜਿਹੜੇ ਕਿਸਾਨ ਨੇ ਉਹਨਾਂ ਦੇ ਵਿੱਚ ਲਗਾਤਾਰ ਜਿਹੜੀ ਮੌਤਾਂ ਵੀ ਹੋਈਆਂ ਨੇ। ਇਹ ਮੌਤਾਂ ਜਿਹੜੀਆਂ ਨੇ, ਮੰਦਭਾਗੀ ਖਬਰਾਂ ਜਿਹੜੀਆਂ ਨੇ ਉਹ ਸਾਡੇ ਤੱਕ ਹਮੇਸ਼ਾ ਦੇਖੋ ਪਹੁੰਚਦੀਆਂ ਨੇ ਤੇ ਅਸੀਂ ਵੀ ਤੁਹਾਡੇ ਤੱਕ ਇਹ ਖਬਰਾਂ ਜਿਹੜੀਆਂ ਨੇ ਉਹਨੂੰ ਲੈ ਕੇ ਫਿਰ ਹਾਜ਼ਰ ਹੁੰਨੇ ਆ। ਤੇ ਇੱਥੇ ਹੁਣ ਗੱਲ ਕਰ ਰਹੇ ਹਾਂ ਕਿ ਇੱਕ ਹੋਰ ਕਿਸਾਨ ਦੀ ਜਿਹੜੀ ਮੌਤ ਹੋਈ ਹੈ। ਜੀ ਹਾਂ, ਖਨੌਰੀ ਬਾਰਡਰ ਤੇ ਇੱਕ ਹੋਰ 65 ਸਾਲਾਂ ਦੀ ਉਮਰ ਦੱਸੀ ਜਾ ਰਹੀ ਹੈ ਕਿਸਾਨ ਦੀ, ਜਿਸ ਦੀ ਕਿ ਸਾਹ ਲੈਣ ਦੇ ਵਿੱਚ ਜਿਹਨੂੰ ਤਕਲੀਫ ਹੋਈ ਤੇ ਬਾਅਦ ਦੇ ਵਿੱਚ ਉਸ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਜਦੋਂ ਉਹਨਾਂ ਨੂੰ ਲਿਆਂਦਾ ਗਿਆ ਤਾਂ ਇੱਥੇ ਉਹਨਾਂ ਨੂੰ ਮ੍ਰਿਤਕ ਘੋਸ਼ਣਾ ਜਿਹੜੀ ਡਾਕਟਰਾਂ ਦੇ ਵੱਲੋਂ ਕਰ ਦਿੱਤੀ ਗਈ। ਤਾਂ ਇੱਥੇ ਗੱਲ ਇਹ ਹੈ ਕਿ ਦੇਖੋ, ਲਗਾਤਾਰ ਜਿਹੜੇ ਕਿਸਾਨ ਨੇ ਉਹ ਸੰਘਰਸ਼ ਕਰ ਰਹੇ ਨੇ ਤੇ ਕੇਂਦਰ ਸਰਕਾਰ ਨੇ ਇੱਕ ਜਿਹੜਾ ਪ੍ਰਸਤਾਵ ਵੀ ਹੈ ਕਿਸਾਨਾਂ ਦੇ ਲਈ ਉਹ ਇੱਥੇ ਰੱਖਿਆ ਸੀ ਕਿ ਜਿਹੜਾ 5 ਫਸਲਾਂ ਤੇ MRP ਜਿਹੜੀ ਹੈ ਦੇਖੋ ਉਹ ਦਿੱਤੀ ਜਾਵੇਗੀ, ਉਸ ਤੇ ਗਾਰੰਟੀ ਜਿਹੜੀ ਹੈ। ਪਰ ਇੱਥੇ ਹੁਣ ਇਹ ਹੈ ਸਵਾਲ ਵੱਡੇ ਜਿਹੜੇ ਖੜੇ ਹੁੰਦੇ ਨੇ ਕਿ ਕਿਸਾਨ ਇਸ ਚੀਜ਼ ਨੂੰ ਇੱਥੇ ਮੰਗ ਜਿਹੜਾ ਮੰਨ ਨਹੀਂ ਰਹੇ ਤੇ ਕਿਸਾਨਾਂ ਵੱਲੋਂ ਲਗਾਤਾਰ ਇੱਥੇ ਕਿਹਾ ਜਾ ਰਿਹਾ ਹੈ ਕਿ ਅਸੀਂ ਜਿਹੜੇ ਹੱਕ ਮੰਗ ਰਹੇ ਹਾਂ ਉਹ ਸਾਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਕੇਂਦਰ ਸਰਕਾਰ ਹੈ ਉਹ ਦਵੇ। ਤਾਂ ਇੱਥੇ ਲਗਾਤਾਰ ਜਿਹੜੇ ਕਿਸਾਨ ਨੇ ਉਹ ਬਾਰਡਰਾਂ ਤੇ ਤਾਇਨਾਤ ਨੇ ਤੇ ਵਾਰ-ਵਾਰ ਇੱਥੇ ਦੇਖੋ ਜਿਹੜਾ ਮੌਤਾਂ ਦਾ ਸਿਲਸਿਲਾ ਹੈ ਉਹ ਵੀ ਜਾਰੀ ਹੈ। ਮੌਤ ਜਿਹੜੀਆਂ ਨੇ ਵਾਰ-ਵਾਰ ਦੇਖੋ ਕਿਸਾਨਾਂ ਦੀਆਂ ਇੱਥੇ ਹੋ ਰਹੀਆਂ ਨੇ ਤੇ ਕਿਸਾਨ ਜਿਹੜੇ ਨੇ ਉਹ ਲਗਾਤਾਰ ਪ੍ਰਦਰਸ਼ਨ ਕਰਦੇ ਆ ਰਹੇ ਨੇ। ਤੇ ਇੱਥੇ ਜਿਹੜੀ ਕਿਸਾਨਾਂ ਦੀਆਂ ਮੌਤਾਂ ਨੇ ਹੁਣ ਤੱਕ ਆਪਾਂ ਦੇਖਿਆ ਹੀ ਹੈ ਕਿ ਦੇਖੋ ਕਿੰਨਾ ਜ਼ਿਆਦਾ ਜਿਹੜੇ ਕਿਸਾਨ ਨੇ ਉਹ ਇੱਥੇ ਮਰੇ ਨੇ ਤੇ ਇੱਕ ਜਿਹੜੇ ਕਿਸਾਨ ਨੇ ਹੁਣ ਵੀ ਜਿਹੜਾ ਲਗਾਤਾਰ ਸੰਘਰਸ਼ ਹੈ, ਆਪਣੇ ਹੱਕ ਨੇ ਉਹ ਮੰਗ ਰਹੇ ਨੇ ਤੇ ਕੇਂਦਰ ਸਰਕਾਰ ਨੂੰ ਵੀ ਇੱਥੇ ਕਿਤੇ ਨਾ ਕਿਤੇ ਕਿਸਾਨਾਂ ਦੀਆਂ ਗੱਲਾਂ ਨੂੰ ਚੰਗੀ ਤਰ੍ਹਾਂ ਸੁਣਨਾ ਚਾਹੀਦਾ ਹੈ ਕਿ ਕਿਸਾਨ ਜਿਹੜੀ ਮੰਗਾਂ ਮੰਗ ਰਹੇ ਨੇ ਉਹਨਾਂ ਨੂੰ ਪੂਰਾ ਕਰਨ ਦੀ ਇੱਥੇ ਪੂਰੀ ਪੂਰੀ ਕੋਸ਼ਿਸ਼ ਕੇਂਦਰ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਹਾਂਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਆਪਣਾ ਅੱਜ ਦਾ ਵਿਸ਼ਾ ਜਿਹੜਾ ਹੈ ਸਰ ਉਹ ਹੈ ਕਿ ਕਿਸਾਨੀ ਧਰਨੇ ਦੌਰਾਨ ਇੱਕ ਹੋਰ ਜਿਹੜੇ ਕਿਸਾਨ ਨੇ ਉਹਨਾਂ ਦੀ ਮੌਤ ਹੋਈ ਹੈ।
ਬਿਲਕੁਲ ਮੈਡਮ, ਬੜੀ ਦੁੱਖ ਵਾਲੀ ਘਟਨਾ ਜਿਹਨੂੰ ਕਹਿ ਦਿੰਦੇ, ਇੱਕ ਜਿਹਨੂੰ ਕਹਿ ਦਿੰਦੇ ਬਹੁਤ ਜ਼ਿਆਦਾ ਹੀ ਮਨ ਤੇ ਜਿਹੜਾ ਦੁੱਖ ਲੱਗਦਾ ਵੀ ਜਦੋਂ ਏਦਾਂ ਦੀ ਘਟਨਾ ਸਾਡੇ ਸਾਹਮਣੇ ਆਉਂਦੀ ਹੈ ਜੀ।
ਜੀ। ਜੀ।
ਦੇਖੋ ਮੈਡਮ, ਇਸ ਤਾਂ ਡੇ 1 ਤੋਂ ਕਹਿੰਦੇ ਆ ਰਹੇ ਹਾਂ, ਪਿਛਲੇ ਸੰਘਰਸ਼ ਵਿੱਚ ਵੀ ਕਹਿ ਰਹੇ ਸੀ, ਜੋ ਪਹਿਲਾ ਸੰਘਰਸ਼ ਸੀ, ਸੰਘਰਸ਼ ਦੂਜਾ, ਇਹਦੇ ਵਿੱਚ ਵੀ ਅਸੀਂ 13 ਫਰਵਰੀ ਤੋਂ ਹੀ ਕਹਿੰਦੇ ਆ ਰਹੇ ਹਾਂ ਵੀ ਕਿਉਂ ਅਸੀਂ ਆਪਣੇ ਕਿਸਾਨ ਮਰਵਾ ਰਹੇ ਹਾਂ ਜੀ, ਕਿਉਂ ਅਸੀਂ ਆਪਣਾ ਅੱਜ ਆਪਣਾ ਜਵਾਨ ਮਰਾ ਰਹੇ ਹਾਂ ਜੀ।
ਜੀ। ਜੀ ਬਿਲਕੁਲ।
ਦੇਖੋ, ਸਰਕਾਰਾਂ ਅਗਰ ਅੱਖਾਂ ਖੋਲਦੀਆਂ ਹੁੰਦੀਆਂ, ਸਰਕਾਰਾਂ ਕੰਨ ਖੋਲਦੀਆਂ ਹੁੰਦੀਆਂ ਤਾਂ ਪਹਿਲਾਂ ਸ਼ਹਾਦਤਾਂ ਨਾ ਹੁੰਦੀਆਂ ਜੀ 750 800 ਜੀ।
ਜੀ।
ਤਾਂ ਕਿ ਹੁਣ ਸਰਕਾਰਾਂ ਇਹ ਚਾਹੁੰਦੀਆਂ ਵੀ ਇਸ ਸੰਘਰਸ਼ ਦੇ ਵਿੱਚ ਵੀ 1000 2000 ਰੁਪਏ ਪੰਜਾਬ ਦਾ ਕਿਸਾਨ ਤੇ ਪੰਜਾਬ ਦਾ ਜਵਾਨ ਮਰ ਜਾਵੇ ਜੀ।
ਦੇਖੋ ਇਹ ਹੈ ਕਿ ਲਗਾਤਾਰ ਜਿਹੜੀ ਕਿਸਾਨਾਂ ਦੀ ਮੌਤਾਂ ਨੇ ਸਰ ਆਪਾਂ ਇੱਥੇ ਹੁੰਦੀਆਂ ਹੋਈਆਂ ਦੇਖੀਆਂ ਨੇ ਤੇ ਵਾਰ-ਵਾਰ ਜਿਹੜੇ ਇੱਥੇ ਕਿਸਾਨ ਨੇ ਉਹਨਾਂ ਨੂੰ ਕੋਈ ਨਾ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇੱਥੇ ਵੀ ਦੇਖੋ ਸਾਹ ਲੈਣ ਦੀ ਜਿਹੜੀ ਦਿੱਕਤ ਹੈ ਉਹ ਹੋਈ ਸੀ ਤੇ ਕਿਸਾਨ ਦੀ ਇੱਥੇ ਦੇਖੋ ਇੱਕੋ ਦਮ ਜਿਹੜੀ ਜਾਨ ਹੈ ਉਹ ਵੀ ਚਲੀ ਗਈ।
ਬਿਲਕੁਲ ਮੈਡਮ, ਦੇਖੋ ਜਿੰਨਾ ਸੈਂਟਰ ਸਰਕਾਰ ਦਾ ਕਸੂਰ ਆ ਉਨਾ ਹੀ ਅਸੀਂ ਸੂਬਾ ਸਰਕਾਰ ਦਾ ਕੱਢਦੇ ਹਾਂ ਜੀ, ਉਨਾ ਹੀ ਅਸੀਂ ਜਥੇਬੰਦੀਆਂ ਦਾ ਕੱਢਦੇ ਹਾਂ ਜੋ ਉਸ ਨੂੰ ਉਹਦੀ ਅਗਵਾਈ ਕਰ ਰਹੀਆਂ ਜੀ।
ਜੀ। ਹਾਂਜੀ ਬਿਲਕੁਲ।
ਕਿਉਂਕਿ ਕਸੂਰ ਅਸੀਂ ਇਸ ਕਰਕੇ ਕੱਢ ਰਹੇ ਹਾਂ ਵੀ ਤੁਸੀਂ ਉਹ ਰਸਤਾ ਕਿਉਂ ਨਹੀਂ ਕੱਢਦੇ, ਉਹ ਹੱਲ ਕਿਉਂ ਨਹੀਂ ਕੱਢਦੇ ਵੀ ਜਿਹੜਾ ਸਾਡਾ ਬਿਨਾਂ ਨੁਕਸਾਨ ਹੋਏ ਤੋਂ ਸਾਡੇ ਬਿੱਲ ਰੱਦ ਹੋ ਜਾਣ ਜੀ।
ਜੀ।
ਅਸੀਂ 750 800 ਬਿੱਲ ਤੇ ਪਿਛਲੇ ਸੰਘਰਸ਼ 'ਚ ਕਰ ਗਏ ਆ, 6 ਸਾਡੀਆਂ ਮੌਤਾਂ ਹੁਣ ਹੋ ਗਈਆਂ। ਤੁਸੀਂ ਹੋਰ ਕਿੰਨਾ ਕੁ ਪੰਜਾਬ ਦੀ ਬਰਬਾਦੀ ਚਾਹੁੰਦੇ ਹੋ? ਸਰਕਾਰਾਂ ਨੂੰ ਸਵਾਲ ਹੈ ਜੀ ਸਾਡਾ ਇਹ।
ਜੀ ਬਿਲਕੁਲ, ਉਹੀ ਹੈ ਕਿ ਦੇਖੋ ਕੇਂਦਰ ਸਰਕਾਰ ਨੇ ਵੀ ਪਰ ਇੱਥੇ ਇੱਕ ਪ੍ਰਸਤਾਵ ਜਿਹੜਾ ਹੈ ਸਰ ਉਹ ਰੱਖਿਆ ਸੀ ਕਿ 5 ਫਸਲਾਂ ਤੇ MRP ਜਿਹੜੀ ਹੈ MSP ਦੀ ਜਿਹੜੀ ਗਾਰੰਟੀ ਹੈ ਉਹ ਦਿੱਤੀ ਜਾਏਗੀ, ਪਰ ਇੱਥੇ ਕਿਸਾਨ ਜਿਹੜੇ ਨੇ ਉਹ ਮੰਨਣ ਨੂੰ ਤਿਆਰ ਨਹੀਂ। ਕੀ ਲੱਗਦਾ ਕਿ ਇੱਥੇ ਥੋੜਾ ਬਹੁਤਾ ਕਿਸਾਨਾਂ ਨੂੰ ਵੀ ਦੇਖਣਾ ਚਾਹੀਦਾ ਹੈ ਤੇ ਜੇਕਰ ਸਰਕਾਰਾਂ ਤੇ ਗੱਲ ਆਉਂਦੀ ਹੈ ਤਾਂ ਸਰਕਾਰਾਂ ਨੂੰ ਵੀ ਇੱਥੇ ਥੋੜਾ ਸੋਚਣਾ ਚਾਹੀਦਾ ਹੈ?
ਦੇਖੋ ਮੈਡਮ, ਕਿਸਾਨ ਜੇ ਪੰਜ ਫਸਲਾਂ ਦੀ ਗੱਲ ਕਰਦੇ ਆ ਮੈਡਮ, ਉਹਦੇ ਵਿੱਚ ਕਿਸਾਨ ਨੂੰ ਨਹੀਂ ਜੀ ਸੋਚਣਾ ਚਾਹੀਦਾ, ਉਹਦੇ ਵਿੱਚ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਤੁਸੀਂ ਬੱਚੇ ਨੂੰ ਬਰਾਉਣੇ ਵਾਲੀ ਗੱਲ ਕਿਉਂ ਕਰਦੇ ਹੋ?
ਜੀ। ਜੀ।
ਤੁਸੀਂ ਬੱਚਾ ਹਿੰਡ ਕਰ ਰਿਹਾ, ਬੱਚਾ ਜਿੱਦ ਕਰ ਰਿਹਾ, ਰੋ ਰਿਹਾ, ਤੁਸੀਂ ਉਹਨੂੰ ਬਰਾ ਰਹੇ ਹੋ, ਬੱਚਾ ਮੰਗ ਕੁਛ ਰਿਹਾ, ਤੁਸੀਂ ਛੋਟੀ ਜਿਹੀ ਚੀਜ਼ ਦੇ ਕੇ ਬਰਾ ਰਹੇ ਹੋ ਉਹਨੂੰ।
ਹਾਂਜੀ।
ਜੇ ਤੁਸੀਂ ਉਹਨਾਂ ਦੀ ਫਸਲਾਂ ਤੇ MRP ਦੇ ਦੋਗੇ, MSP ਦੇ ਦੋਗੇ, ਤਾਂ ਤੁਹਾਨੂੰ ਫਰਕ ਕਿਆ ਪਊਗਾ? ਦੇਸ਼ ਦੀ ਕਮਾਈ ਦੇਸ਼ 'ਚ ਹੋਊਗੀ ਮੈਡਮ।
ਹਾਂਜੀ ਬਿਲਕੁਲ।
ਜਿਹੜੀਆਂ ਅਸੀਂ ਅੱਜ ਦਾਲਾਂ ਕਿਤੇ ਨਾ ਕਿਤੇ ਖਰੀਦਦੇ ਆ, ਦੇਖੋ ਦੋ ਕੰਟਰੀਆਂ ਤੋਂ ਖਰੀਦਦੇ ਆ, ਇੱਕ ਮੋਜ਼ੰਬੀਕ ਹੈ, ਇੱਕ ਕੋਲੰਬੀਆ ਜੀ। ਦੇਖੋ ਉੱਥੋਂ ਦੀ ਤੁਸੀਂ ਅਸੀਂ ਦੂਜੇ ਦੇਸ਼ਾਂ ਨੂੰ ਕਿਤੇ ਨਾ ਕਿਤੇ ਕਮਾਈ ਕਰਵਾ ਰਹੇ ਹਾਂ, ਕਿਤੇ ਨਾ ਕਿਤੇ ਕਮਾਈ ਦਾ ਸਾਧਨ ਦੇ ਰਹੇ ਹਾਂ। ਉਹੀ ਤੁਸੀਂ MSP MRP ਕਿਤੇ ਨਾ ਕਿਤੇ ਆਪਣੇ ਦੇਸ਼ ਦੇ ਲੋਕਾਂ ਨੂੰ ਦਿਓ ਤਾਂ ਉਹੀ ਚੀਜ਼ ਸਾਡੇ ਦੇਸ਼ਾਂ 'ਚ, ਉਹੀ ਦਾਲਾਂ ਸਾਡੇ ਦੇਸ਼ਾਂ 'ਚ ਦੇਸ਼ 'ਚ ਹੋਣਗੇ।
ਜੀ। ਜੀ ਬਿਲਕੁਲ। ਕੀ ਲੱਗਦਾ ਕਿ ਇੱਥੇ ਕੇਂਦਰ ਸਰਕਾਰ ਨੂੰ ਥੋੜੇ ਸੋਚ ਸਮਝ ਕੇ ਫੈਸਲੇ ਲੈਣ ਦੀ ਜ਼ਰੂਰਤ ਹੈ, ਕਿਉਂਕਿ ਕਿਸਾਨ ਵੀ ਲਗਾਤਾਰ ਕਹਿ ਰਹੇ ਨੇ ਕਿ ਜਿਹੜੇ ਹੱਕ ਅਸੀਂ ਮੰਗ ਰਹੇ ਹਾਂ ਉਹ ਸਾਨੂੰ ਇੱਥੇ ਪੂਰੇ ਤੌਰ ਤੇ ਮਿਲਣੇ ਚਾਹੀਦੇ ਨੇ। ਇਦਾਂ ਅੱਧੇ ਅਧੂਰੇ ਜਿਹੜੇ ਹੱਕ ਦਿੱਤੇ ਜਾ ਰਹੇ ਨੇ, ਇਹ ਤਾਂ ਸਿਰਫ ਇਦਾਂ ਹੋ ਗਿਆ ਕਿ ਚਲੋ ਜਿਹੜੀ ਮੰਗਾਂ ਨੇ ਉਹ ਮੰਨ ਲੀਆਂ, ਪਰ ਇਹ ਮੰਗਾਂ ਵੀ ਤਾਂ ਇੱਥੇ ਪੂਰੀਆਂ ਨਹੀਂ ਮੰਨੀਆਂ ਜਾ ਰਹੀਆਂ।
ਬਿਲਕੁਲ ਮੈਡਮ, ਦੇਖੋ ਉਹੀ ਬੱਚੇ ਵਾਲੀ ਮੈਂ ਗੱਲ ਉਦਾਹਰਨ ਇਸੇ ਕਰਕੇ ਦਿੱਤੀ ਸੀ, ਕੋਈ ਬੱਚਾ ਜਿੱਦ ਕਰਦਾ ਕਿਤੇ ਪੀਜ਼ੇ ਬਰਗਰ ਦੀ ਜੀ, ਅਸੀਂ ਬੱਚੇ ਨੂੰ ਟੌਫੀ ਦੇ ਦਿੰਦੇ ਹਾਂ, ਬੱਚੇ ਨੂੰ ਕੁਝ ਹੋਰ ਖਾਣ ਨੂੰ ਦੇ ਦਿੰਦੇ ਹਾਂ, ਬੱਚੇ ਨੂੰ ਨਮਕੀਨ ਲੈ ਕੇ ਦੇ ਦਿੰਦੇ ਹਾਂ, ਲੇਕਿਨ ਬੱਚੇ ਦਾ ਮਨ ਆ, ਜਿਹੜੀ ਬੱਚੇ ਦੀ ਚਾਹਨਾ ਜਾਂ ਬੱਚੇ ਨੂੰ ਚਾਹੀਦਾ ਉਹ ਤਾਂ ਉਹਨੂੰ ਪੀਜ਼ਾ ਬਰਗਰ ਚਾਹੀਦਾ ਜੀ।
ਜੀ। ਜੀ। ਹੂੰ
ਉੱਦਾਂ ਹੀ ਕੰਮ ਕਿਸਾਨ ਨਾਲ ਹੋ ਰਿਹਾ। ਕਿਸਾਨ 23 ਜਾਂ 24 ਫਸਲਾਂ ਤੇ ਮੰਗ ਰਿਹਾ, ਤੁਸੀਂ ਸਿਰਫ 4 ਜਾਂ 5 ਤੇ ਹਾਂ ਕਰਦੇ ਹੋ। ਦੇਖੋ ਤੁਸੀਂ, ਉਹ ਇੱਕ ਕਿਸਾਨ ਆ, ਉਹ ਆਪਣੀ ਖੇਤੀ 'ਚ ਆਪਣੀ ਫਸਲ ਉਗਾਉਣੀ ਚਾਹੁੰਦਾ, ਉਹ ਦਾਲ ਸਬਜ਼ੀ ਉਗਾਉਣੀ ਚਾਹੁੰਦਾ ਹੈ।
ਹੂੰ
ਅਗਰ ਸਰਕਾਰਾਂ ਕਿਤੇ ਨਾ ਕਿਤੇ ਸਾਥ ਦਿੰਦੀਆਂ ਤਾਂ ਪਹਿਲਾਂ ਹੀ ਇਹ ਖੇਤੀ ਬੰਦ ਨਾ ਜੀ ਹੁੰਦੀ। ਅਸੀਂ ਜਦੋਂ ਛੋਟੇ ਛੋਟੇ ਸੀ ਮੈਡਮ, ਅਸੀਂ ਰਾਜਮਾਂਹ ਵੀ ਦੇਖਿਆ ਖੇਤਾਂ 'ਚ, ਮਾਂਹ ਵੀ ਦੇਖਿਆ, ਮੂੰਗਫਲੀ ਵੀ ਦੇਖੀ ਹੈ, ਕਪਾਹ ਵੀ ਦੇਖੀ ਹੈ, ਹਰਹਰ ਵੀ ਦੇਖੀ ਹੈ ਮੈਡਮ।
ਜੀ। ਹੂੰ
ਜਦ ਤੋਂ ਅਸੀਂ ਵੱਡੇ ਹੁੰਦੇ ਜਾਈਏ, ਉਹ ਸਰਕਾਰਾਂ ਦੀਆਂ ਕਮੀਆਂ ਕਰਕੇ ਉਹ ਸਾਡੀਆਂ ਫਸਲਾਂ ਕਿਤੇ ਨਾ ਕਿਤੇ ਗਾਇਬ ਹੁੰਦੀਆਂ ਜਾਈਗੀਆਂ, ਕਿਉਂਕਿ ਕਿਸਾਨ ਨੂੰ ਪੂਰਾ ਰੇਟ ਨਹੀਂ ਮਿਲਦਾ।
ਹੂੰ ਜੀ ਬਿਲਕੁਲ। ਤੇ ਉਹੀ ਹੈ ਕਿ ਦੇਖੋ ਹੁਣ ਜਿਹੜੇ ਕਿਸਾਨ ਨੇ ਉਹ ਲਗਾਤਾਰ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ ਕਿ ਇੱਥੇ ਲਗਾਤਾਰ ਤਾਇਨਾਤ ਨੇ, ਤੇ ਇੱਥੇ ਕਿਸਾਨਾਂ ਦੇ ਵਿੱਚ ਵੀ ਦੇਖੋ ਕਿੰਨਾ ਵੱਡਾ ਰੋਸ਼ ਜਿਹੜਾ ਦੇਖਣ ਨੂੰ ਮਿਲਦਾ ਹੈ ਫਿਰ ਕੇਂਦਰ ਸਰਕਾਰ ਖਿਲਾਫ। ਇੱਥੇ ਦੇਖੋ ਰੇਲਾਂ ਜਿਹੜੀਆਂ ਨੇ ਉਹ ਵੀ ਵਾਰ-ਵਾਰ ਕਿਸਾਨਾਂ ਨੂੰ ਇੱਥੇ ਧਰਨੇ ਲਗਾਉਣੇ ਪੈ ਰਹੇ ਨੇ, ਕਿਉਂਕਿ ਧਰਨੇ ਲਗਾਉਣ ਦੀ ਜ਼ਰੂਰਤ ਹੀ ਉਹਨਾਂ ਨੂੰ ਇਦਾਂ ਲੱਗ ਰਹੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਉਹ ਸਾਡੀ ਜਿਹੜੀ ਮੰਗਾਂ ਨੇ ਉਹਨਾਂ ਨੂੰ ਸੁਣ ਹੀ ਨਹੀਂ ਰਹੀਆਂ, ਪ੍ਰੋਪਰ ਤਰੀਕੇ ਦੇ ਨਾਲ ਸੁਣ ਨਹੀਂ ਰਹੀਆਂ। ਇੱਥੇ ਕਿਸਾਨ ਫਿਰ ਵਾਰ-ਵਾਰ ਧਰਨੇ ਲਗਾਉਣ ਤੇ ਮਜਬੂਰ ਹੋ ਰਹੇ ਨੇ।
ਦੇਖੋ ਮੈਡਮ, ਅਸੀਂ ਕਿਸਾਨਾਂ ਨੂੰ ਤੇ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ।
ਹੂੰ ਜੀ।
ਠੀਕ ਹੈ, ਅਸੀਂ 3 ਬਿੱਲ ਜਿਹੜੇ ਰੱਦ ਕਰਾਉਣੇ ਆ ਜੀ, ਕੋਈ ਹੋਰ MSP ਦੀ ਗਾਰੰਟੀ ਹੈ ਜਾਂ ਕੁਛ ਹੋਰ ਸਾਡੀਆਂ ਮੰਗਾਂ ਅਲੱਗ ਗੱਲ ਹੈ ਜੀ, ਲੇਕਿਨ ਤੁਸੀਂ ਧਰਨਾ ਲਾਉਣ ਦੀ ਥਾਂ ਹੈ ਜਿਹੜੀ ਸਹੀ ਚੁਣੋ ਜੀ।
ਹੂੰ ਜੀ। ਹੂੰ ਹੂੰ
ਤੁਸੀਂ ਰੇਲਵੇ ਟਰੈਕ ਰੋਕ ਕੇ ਬੈਠ ਜਾਂਦੇ, ਬਿਨਾਂ ਡਰਾਈਵਰ ਤੋਂ ਟ੍ਰੇਨ ਆ ਰਹੀ ਸੀਗੀ ਮੈਡਮ ਕੁਛ ਦਿਨ ਪਹਿਲਾਂ।
ਜੀ। ਹੂੰ ਜੀ ਜੀ ਬਿਲਕੁਲ।
ਮੰਨ ਲਓ ਰੇਲਵੇ ਡਿਪਾਰਟਮੈਂਟ ਦੇ ਕੰਟਰੋਲ 'ਚ ਟ੍ਰੇਨ ਨਹੀਂ ਹੈਗੀ ਜਾਂ ਟ੍ਰੇਨ ਛੁੱਟ ਚੁੱਕੀ ਹੈ, ਨਿਕਲ ਚੁੱਕੀ ਹੈ ਅੱਗੇ, ਤੁਸੀਂ ਧਰਨਾ ਪਟੜੀ ਤੇ ਲਾਏ ਬੈਠੇ ਹੋ, ਪਟੜੀ ਦੇ ਸਿਰਹਾਣੇ ਲਾ ਕੇ ਤੁਸੀਂ ਸੁੱਤੇ ਪਏ ਹੋ, ਟ੍ਰੇਨ ਨੇ ਦੇਖਣਾ ਥੋੜੀ ਹੈ ਜੀ।
ਹੂੰ ਜੀ।
ਤੁਸੀਂ ਆਪਣੀ ਜਾਨ ਜੋਖਮ ਵਿੱਚ ਕਿਉਂ ਪਾਉਂਦੇ ਹੋ? ਧਰਨਾ ਲਾਉਣ ਦੀ ਜਗ੍ਹਾ ਜਿਹੜੀ ਕਿਤੇ ਨਾ ਕਿਤੇ ਸੇਫ ਹੋਣੀ ਚਾਹੀਦੀ ਹੈ, ਸੇਫ ਹੋ ਜਗ੍ਹਾ ਤੇ ਸਾਨੂੰ ਧਰਨਾ ਲਾਉਣਾ ਚਾਹੀਦਾ।
ਹੂੰ ਹਾਂਜੀ। ਹੂੰ
ਅੱਜ ਅਸੀਂ ਕਿਤੇ ਨਾ ਕਿਤੇ ਰੋਡ ਜਾਮ ਕਰ ਦਿੰਦੇ ਹਾਂ, ਅੱਜ ਅਸੀਂ ਰੇਲਾਂ ਟਰੈਕ ਜਾਮ ਕਰ ਦਿੰਦੇ ਹਾਂ, ਕਿਤੇ ਨਾ ਕਿਤੇ ਅਸੀਂ ਵੀ ਗਲਤ ਹੋ ਜਾਂਦੇ ਹਾਂ ਮੈਡਮ।
ਜੀ ਉਹੀ ਹੈ ਕਿ ਦੇਖੋ ਜਿਹੜੀ ਆਮ ਪਬਲਿਕ ਵੀ ਹੈ, ਆਮ ਪਬਲਿਕ ਵੈਸੇ ਤਾਂ ਦੇਖੋ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਵੀ ਰਹਿੰਦੀ ਹੈ, ਪਰ ਕਈ ਵਾਰ ਕੀ ਹੈ ਕਿ ਪਬਲਿਕ ਵੀ ਕਾਫੀ ਜ਼ਿਆਦਾ ਜਿਹੜੀ ਹੈਰਾਸ਼ ਹੈ ਉਹ ਹੋ ਜਾਂਦੀ ਹੈ, ਕਿਉਂਕਿ ਉਹੀ ਗੱਲ ਆ ਜਾਂਦੀ ਹੈ ਜਿਵੇਂ ਕਿ ਤੁਸੀਂ ਕਿਹਾ ਕਿ ਸਹੀ ਜਗ੍ਹਾ ਤੇ ਜਿਹੜੇ ਧਰਨੇ ਨੇ ਲਗਾਉਣੇ ਚਾਹੀਦੇ ਨੇ। ਇੱਥੇ ਫਿਰ ਦੇਖੋ ਜਦੋਂ ਆਪਾਂ ਕਹਿ ਦਈਏ ਕਿ ਟਰਾਂਸਪੋਰਟ ਜਿਹੜੀ ਚੀਜ਼ ਹੈ, ਇੱਥੇ ਰੇਲਵੇ ਟਰੈਕ ਤੇ ਜਿਹੜੇ ਕਿਸਾਨ ਨੇ ਉਹ ਬਹਿ ਜਾਂਦੇ ਨੇ ਜਾਂ ਫਿਰ ਕਈ ਵਾਰ ਸੜਕਾਂ ਤੇ ਉਤਰ ਆਉਂਦੇ ਨੇ, ਇਹਦੇ ਕਰਕੇ ਜਿਹੜੀ ਆਮ ਪਬਲਿਕ ਹੈ ਉਹ ਵੀ ਕਾਫੀ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ।
ਮੈਡਮ, ਪਬਲਿਕ ਸਪੋਰਟ ਕਰਦੀ ਹੈ ਜੀ। ਪਬਲਿਕ ਕਿਤੇ ਨਾ ਕਿਤੇ ਸਪੋਰਟ ਜਦ ਛੱਡ ਦਿੰਦੀ ਹੈ ਜਦੋਂ ਜਥੇਬੰਦੀਆਂ ਵੱਲੋਂ ਕਿਤੇ ਨਾ ਕਿਤੇ ਫੈਸਲਾ ਗਲਤ ਲਿਆ ਜਾਂਦਾ ਹੈ।
ਜੀ ਬਿਲਕੁਲ।
ਜਾਂ ਜਿਵੇਂ ਪ੍ਰਸਤਾਵ ਰੱਖਿਆ ਸੀਗਾ ਸੈਂਟਰ ਸਰਕਾਰ ਨੇ ਵੀ ਤੁਸੀਂ ਦਿੱਲੀ ਆਓ, ਟਰੈਕਟਰ ਟਰਾਲੀ ਨਹੀਂ ਲਿਆਉਣੇ ਜੀ। ਪਹਿਲੀ ਗੱਲ ਤਾਂ ਜੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਵੀ ਟਰੈਕਟਰ ਟਰਾਲੀ ਜਾਂ ਬੰਬ ਗੋਲੇ, ਤੋਪ ਗੋਲੇ ਵੀ ਜਿਹੜੇ ਉਹਦੇ ਵਿੱਚ ਆ ਕੇ ਦਿੱਲੀ ਨੂੰ ਉਡਾ ਦੇਣਗੇ ਜੀ ਉਹ। ਦੂਜੀ ਗੱਲ, ਅਗਰ ਉਹ ਕਿਸਾਨ ਚਾਹੁੰਦਾ ਤਾਂ ਆਰਾਮ ਨਾਲ ਜਾ ਸਕਦਾ ਸੀ, ਕਿਉਂਕਿ ਸਰਕਾਰ ਨੇ ਰਸਤਾ ਦਿੱਤਾ ਸਾਨੂੰ, ਤੁਸੀਂ ਕਿਸਾਨ ਵੀਰ ਜਾਂਦੇ, ਜਿੰਨਿਆਂ ਦੀ ਮਨਜ਼ੂਰੀ ਹੁੰਦੀ ਉਨੇ ਹੀ ਚਲੇ ਜਾਂਦੇ ਜਾ ਕੇ। ਸਾਡਾ ਤਾਂ ਮਕਸਦ ਤਾਂ ਮੈਡਮ ਸਿਰਫ ਬਿੱਲ ਰੱਦ ਕਰਾਉਣਾ ਹੈ ਜੀ, ਜਾਂ MSP MRP ਫਸਲਾਂ ਤੇ ਲੈਣੀ ਹੈ ਜੀ। ਹੋਰ ਸਾਡਾ ਚੌਥਾ ਤਾਂ ਕੋਈ ਮਕਸਦ ਹੈ ਹੀ ਨਹੀਂ, ਤੀਜਾ ਜਾਂ ਦੂਜਾ ਤਾਂ ਕੋਈ ਮਕਸਦ ਹੈ ਹੀ ਨਹੀਂ ਜੀ ਸਾਡਾ।
ਤੇ ਕੀ ਲੱਗਦਾ ਕਿ ਸ਼ਰਮਾ ਜੀ, ਇੱਥੇ ਦੇਖੋ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਨੇ, ਅਲੱਗ-ਅਲੱਗ ਜਥੇਬੰਦੀਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ, ਇਕਜੁੱਟਤਾ ਜਿਹੜੀ ਹੈ ਉਹ ਕਿਤੇ ਨਜ਼ਰ ਨਹੀਂ ਆ ਰਹੀ। ਕੀ ਲੱਗਦਾ ਕਿ ਇਸ ਦਾ ਇਹ ਵੀ ਇੱਕ ਮੇਨ ਕਾਰਨ ਹੈ ਕਿ ਸਰਕਾਰ ਤੇ ਕਿਸਾਨਾਂ ਦੇ ਵਿੱਚ ਜਿਹੜਾ ਆਪਸੀ ਰਾਬਤਾ ਹੈ ਉਹ ਚੰਗੇ ਤਰੀਕੇ ਦੇ ਨਾਲ ਨਹੀਂ ਬਣ ਪਾ ਰਿਹਾ, ਕਿਉਂਕਿ ਕਿਤੇ ਨਾ ਕਿਤੇ ਵਿੱਚ ਕੋਈ ਨਾ ਕੋਈ ਅਜਿਹਾ ਜ਼ਰੂਰ ਹੁੰਦਾ ਹੈ ਜਿਹੜਾ ਕਿ ਦੇਖੋ ਗੁੰਮਰਾਹ ਕਰਦਾ ਹੈ?
ਬਿਲਕੁਲ ਮੈਡਮ, ਦੇਖ ਲਓ, ਮੈਂ Aone Punjabi TV ਤੇ ਤਕਰੀਬਨ ਡੇਲੀ ਜੁੜਦਾ ਹਾਂ ਜੀ।
ਜੀ।
ਜਦੋਂ ਵੀ ਕਿਸਾਨੀ ਵਿਸ਼ਾ ਸਾਡਾ ਲਿਆ ਗਿਆ, ਮੁੱਦਾ ਲਿਆ ਗਿਆ ਚੈਨਲ ਵੱਲੋਂ, 19 ਵਾਰ ਹੀ ਮੈਂ ਬੋਲਿਆ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦਾ ਸੁਰ ਇੱਕ ਨਹੀਂ ਜੀ ਹੈ।
ਜੀ।
ਉਹਨਾਂ ਦੇ ਮਨਾਂ ਦੇ ਵਿੱਚ ਕੀ ਆ ਸਾਨੂੰ ਤਾਂ ਪਤਾ ਨਹੀਂ ਜੀ। ਅਸੀਂ ਲੋਕ ਤਾਂ ਉਹਨਾਂ ਦੇ ਨਾਲ ਤਾਂ ਲੱਗੇ ਹੋਏ ਵੀ ਉਹ ਪੰਜਾਬ ਬਚਾਉਣ ਦੀ ਗੱਲ ਕਰਦੇ ਆ, ਪੰਜਾਬ ਦੀ ਜਿਹੜੀਆਂ ਫਸਲਾਂ ਤੇ MRP MSP ਮੰਗ ਰਹੇ ਆ, ਕਿਤੇ ਨਾ ਕਿਤੇ ਤਿੰਨ ਕਾਲੇ ਕਾਨੂੰਨ ਉਹ ਰੱਦ ਕਰਾਉਣ ਦੀ ਗੱਲ ਕਰਦੇ ਆ। ਅਗਰ ਉਹ ਹੋਰ ਮਨਸ਼ਾ ਮਨ ਦੇ ਵਿੱਚ ਲੈ ਕੇ ਚੱਲਦੇ ਆ, ਆਪਣੀਆਂ ਜਿਹੜੀਆਂ ਕਿਤੇ ਨਾ ਕਿਤੇ ਉਹਨਾਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਨੀਆਂ ਵਾਸਤੇ ਚੱਲਦਾ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਨਾਲ ਧੋਖਾ ਹੈ ਜੀ, ਕਿਉਂਕਿ ਲੋਕ ਵਿਸ਼ਵਾਸ ਕਰੀ ਬੈਠੇ ਆ, ਲੋਕ ਉਹਨਾਂ ਦੀ ਕਾਲ ਦਾ ਇੰਤਜ਼ਾਰ ਕਰਦੇ ਆ ਜੀ। ਕਿਉਂਕਿ ਜਦੋਂ ਉੱਪਰ ਤੋਂ ਕਾਲ ਆ ਗਈ, ਜਥੇਬੰਦੀਆਂ ਦੀ ਕਾਲ ਆ ਗਈ, ਅਸੀਂ ਤਾਂ ਕਹਿੰਦੇ ਵੀ ਤੁਸੀਂ ਏਕਾ ਰੱਖ ਕੇ ਫਿਲਹਾਲ ਅਗਰ ਜ਼ਿਆਦਾ ਨਹੀਂ ਤੁਸੀਂ ਕਰ ਸਕਦੇ ਇਸ ਮੋਰਚੇ ਵਾਸਤੇ ਤਾਂ ਤੁਸੀਂ ਇੱਕ ਟੀਮ ਚੁਣ ਲਓ, ਇੱਕ ਟੀਮ ਚੋਂ ਇੱਕ ਮੈਂਬਰ ਚੁਣ ਲਓ, ਉਸੇ ਦੀ ਕਾਲ ਪੂਰੇ ਪੰਜਾਬ 'ਚ ਜਾਣੀ ਚਾਹੀਦੀ, ਉਸੇ ਦੀ ਕਾਲ ਪੂਰੇ ਹਿੰਦੁਸਤਾਨ 'ਚ ਜਾਣੀ ਚਾਹੀਦੀ ਹੈ। ਤੁਸੀਂ ਦੇਖੋ ਸਰਕਾਰ ਕਿੱਦਾਂ ਗੋਡਿਆਂ ਦੇ ਬਲ ਨਹੀਂ ਜੀ ਆਉਂਦੀ।
ਜੀ, ਉਹੀ ਹੈ ਕਿ ਦੇਖੋ ਆਪਸੀ ਇਕਜੁੱਟਤਾ ਜਦੋਂ ਤੱਕ ਇੱਥੇ ਘੱਟ ਹੈ ਉਦੋਂ ਤੱਕ ਜਿਹੜਾ ਇਹ ਮਸਲਾ ਹੈ ਹੱਲ ਨਹੀਂ ਹੋ ਸਕਦਾ। ਇੱਥੇ ਵਾਰ-ਵਾਰ ਆਪਾਂ ਇਹ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀ ਇਕਜੁੱਟਤਾ ਹੈ ਉਹਨੂੰ ਬਣਾ ਕੇ ਰੱਖਿਆ ਜਾਵੇ, ਕਿਉਂਕਿ ਇਕਜੁੱਟ ਹੋ ਕੇ ਜੇਕਰ ਸਰਕਾਰਾਂ ਅੱਗੇ ਇਹ ਗੱਲਾਂ ਕਹੀਆਂ ਜਾਣ ਤਾਂ ਹੀ ਇੱਥੇ ਕੋਈ ਨਾ ਕੋਈ ਫਾਇਦਾ ਨਿਕਲ ਕੇ ਸਾਹਮਣੇ ਆਏਗਾ। ਨਹੀਂ ਤਾਂ ਦੇਖੋ ਆਪਾਂ ਹਰ ਰੋਜ਼ ਦੇਖਦੇ ਹੀ ਹਾਂ ਕਿ ਧਰਨੇ ਹਰ ਰੋਜ਼ ਕਿਤੇ ਨਾ ਕਿਤੇ ਲੱਗ ਹੀ ਰਹੇ ਨੇ।
ਦੇਖੋ ਮੈਡਮ, ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਵੀ ਤੁਸੀਂ ਪਹਿਲਾਂ ਪੰਜਾਬ ਚੋਂ ਕਿੰਨਾ ਕਿਸਾਨ, ਮੈਂ ਇਹ ਨਹੀਂ ਕਹਿੰਦੇ ਵੀ ਕਿਸਾਨ ਨੇ ਮਰਵਾਇਆ ਜੀ, ਬਿਲਕੁਲ ਨਹੀਂ ਕਹੂੰਗੇ, ਕਿਉਂਕਿ ਕਿਸਾਨ ਸਿਰਫ ਇੱਕ ਬਿੱਲ ਰੱਦ ਕਰਾਉਣ ਦੀ MSP ਦੀ ਗੱਲ ਕਰਦਾ, ਕਿਸਾਨ ਕੋਈ ਗਲਤ ਗੱਲ ਨਹੀਂ ਕਰਦਾ, ਲੇਕਿਨ ਉਸ ਨੂੰ ਜਿਹੜਾ ਟਾਈਮ ਤੇ ਸੁਲਝਾਉਣਾ ਜਾਂ ਸਹੀ ਤਰੀਕੇ ਨਾਲ ਨਾ ਸੁਲਝਾਉਣਾ, ਉਹਦੀ ਗਲਤੀ ਨਾਲ ਜਿੰਨੇ ਕਿਸਾਨ ਮਰੇ ਆ, ਜਾਂ ਤੁਸੀਂ ਕੀ ਕਿਹਾ ਚਾਹੁੰਦੇ ਆ ਵੀ ਉਸ ਤੋਂ ਵੱਧ ਮਰਨ ਕਿਤੇ ਹੋਰ ਜੀ? ਤੁਸੀਂ ਹਲੇ ਵੀ ਫੁੱਲ ਸਟਾਪ ਨਹੀਂ ਲਾ ਰਹੇ, ਹਲੇ ਵੀ ਇਸ ਚੀਜ਼ ਦਾ ਕੋਈ ਰਸਤਾ ਨਹੀਂ ਕੱਢ ਰਹੇ ਵੀ ਸਾਡਾ ਕਿਸਾਨ ਵੀ ਜਿਉਂਦਾ ਰਹੇ, ਸਾਡਾ ਕਿਸਾਨ ਤੇ ਵੀ ਕੋਈ ਦੁੱਖ ਤਕਲੀਫ ਨਾ ਆਵੇ ਤੇ ਸਾਡੇ ਬਿੱਲ ਵੀ ਰੱਦ ਹੋ ਜਾਣ, ਸਾਨੂੰ MSP rate ਵੀ ਮਿਲ ਜਾਵੇ ਜੀ।
ਉਹੀ ਹੈ ਕਿ ਦੇਖੋ ਸਰ, ਇੱਥੇ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਜਿਹੜੇ ਆਪਣੇ ਕਿਸਾਨ ਨੇ ਉਹ ਲਗਾਤਾਰ ਫਿਰ ਉਹਨਾਂ ਦੀ ਜਾਨਾਂ ਚਲੀਆਂ ਜਾਂਦੀਆਂ ਨੇ।
ਦੇਖੋ, ਘਰ ਦੇ ਵੀ ਫਿਰ ਕਾਫੀ ਜਿਹੜੇ ਪਰੇਸ਼ਾਨ ਹੋ ਜਾਂਦੇ ਨੇ ਤੇ ਇੱਥੇ ਵਾਰ-ਵਾਰ ਜਿਹੜੇ ਲੋਕ ਨੇ ਉਹ ਸਾਹਮਣੇ ਆ ਕੇ ਕਿਸਾਨਾਂ ਦਾ ਸਾਥ ਵੀ ਦੇ ਰਹੇ ਨੇ, ਪਰ ਇਹ ਸਾਥ ਕਦੋਂ ਘਰਦਿਆਂ ਨਾਲ ਛੁੱਟ ਜਾਵੇ ਇੱਥੇ ਦੇਖੋ ਕੋਈ ਭਰੋਸਾ ਨਹੀਂ ਹੈ, ਕਿਉਂਕਿ ਆਪਾਂ ਦੇਖਿਆ ਹੀ ਹੈ ਕਿ ਦੇਖੋ ਕਿੰਨੇ ਜਿਹੜੇ ਆਪਣੇ ਕਿਸਾਨ ਨੇ ਉਹ ਕਿਸਾਨੀ ਸੰਘਰਸ਼ ਦੇ ਦੌਰਾਨ ਮਾਰੇ ਗਏ ਨੇ ਤੇ ਜਿਹੜੀ ਉਹਨਾਂ ਦੀ ਮੌਤ ਹੋਈ ਹੈ, ਕਿਤੇ ਨਾ ਕਿਤੇ ਕਾਫੀ ਦੁੱਖਦ ਇਹ ਖਬਰਾਂ ਜਿਹੜੀ ਆਪਾਂ ਹਰ ਰੋਜ਼ ਹੀ ਸੁਣਨ ਨੂੰ ਮਿਲਦੀਆਂ ਨੇ ਹੁਣ।
ਹਾਂ ਬਿਲਕੁਲ ਮੈਡਮ, ਬਿਲਕੁਲ। ਅਸੀਂ ਤਾਂ ਕਹਿੰਦੇ ਹਾਂ ਤੁਸੀਂ ਕਿਤੇ ਨਾ ਕਿਤੇ ਹੋਸ਼ ਨਾਲ ਕੰਮ ਲਓ ਜੀ।
ਜੀ।
ਹੋਸ਼ ਤੋਂ ਕੰਮ ਲਓ। ਦੇਖੋ ਸਾਡਾ ਜਿਹੜਾ ਪੰਜਾਬ ਆ ਇਮੋਸ਼ਨਲ ਜਜ਼ਬਾਤੀ ਹੈ ਜੀ।
ਜੀ।
ਅਗਰ ਜਜ਼ਬਾਤੀ ਆ ਤਦੇ ਅੱਜ ਬਾਰਡਰਾਂ ਤੇ ਬੈਠਾ ਜੀ, ਬਾਕੀ ਸੂਬੇ ਨਿਕਲ ਕੇ ਨਹੀਂ ਜੀ ਆ ਰਹੇ।
ਜੀ।
ਹੋਸ਼ ਤੋਂ ਕੰਮ ਲਓ, ਜੋਸ਼ ਤੋਂ ਕੰਮ ਨਾ ਲਓ। ਆਪਣਾ ਨੁਕਸਾਨ ਨਾ ਹੋਵੇ ਤੇ ਆਪਣਾ ਕੰਮ ਵੀ ਹੋ ਜਾਵੇ, ਇਸ ਤਰੀਕੇ ਨਾਲ ਚੱਲੋ। ਸਾਡੀ ਤਾਂ ਬਾਰ-ਬਾਰ ਇਹੀ ਅਪੀਲ ਹੈ ਵੀ ਦੇਖੋ ਬਿਨਾਂ ਨੁਕਸਾਨ ਤੋਂ ਜਿਹੜਾ ਅਸੀਂ ਮਕਸਦ ਹੈ ਜਿਹਦੇ ਪਿੱਛੇ ਧਰਨਾ ਲੱਗਿਆ, ਉਹ ਸਾਡਾ ਮਸਲਾ ਬਿਨਾਂ ਨੁਕਸਾਨ ਤੋਂ ਹੋਣਾ ਚਾਹੀਦਾ। ਮੈਡਮ ਅਗਰ ਅਸੀਂ ਨੁਕਸਾਨ ਕਰਾ ਕੇ ਉਹ ਮਸਲਾ ਹੱਲ ਕਰੂੰਗੇ, ਜਿਨ੍ਹਾਂ ਦੇ ਧੀ ਪੁੱਤ ਪਹਿਲਾਂ ਜਾ ਚੁੱਕੇ ਆ ਜਾਂ ਜਿਨ੍ਹਾਂ ਦੇ ਘਰ ਦੇ ਪਹਿਲਾਂ ਜਾ ਚੁੱਕੇ ਆ ਜਾਂ ਜਿਨ੍ਹਾਂ ਦੇ ਹੁਣ ਜਾ ਚੁੱਕੇ ਜਾਂ ਜਿਨ੍ਹਾਂ ਦੇ ਚਲੇ ਜਾਣਗੇ ਜਦ ਤੱਕ ਮਸਲਾ ਹੱਲ ਨਹੀਂ ਹੁੰਦਾ, ਉਹਨਾਂ ਦੀ ਜ਼ਿੰਮੇਵਾਰੀ ਕੌਣ ਲਊਗਾ ਜੀ?
ਜੀ, ਉਹੀ ਹੈ ਕਿ ਦੇਖੋ ਵਾਰ-ਵਾਰ ਜਿਹੜੇ ਕਿਸਾਨਾਂ ਦੀ ਮੌਤ ਹੋ ਰਹੀ ਹੈ, ਫਿਰ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਰਕਾਰ ਵੀ ਲੈਣ ਨੂੰ ਇੱਥੇ ਤਿਆਰ ਨਹੀਂ ਹੈ। ਕੀ ਲੱਗਦਾ ਕਿ ਦੇਖੋ ਜੇਕਰ ਸੂਬਾ ਸਰਕਾਰ ਵੀ ਥੋੜਾ ਇੱਥੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੋਵੇ ਤਾਂ ਇਹ ਜਿਹੜਾ ਸੰਘਰਸ਼ ਹੈ ਥੋੜਾ ਇੱਥੇ ਆਸਾਨ ਹੋ ਜਾਵੇਗਾ?
ਦੇਖੋ ਮੈਡਮ, ਸਰਕਾਰ ਦੀ ਸਪੋਰਟ ਨਹੀਂ ਜੀ ਸਾਨੂੰ ਲੱਗਦੀ।
ਜੀ।
ਸਰਕਾਰ ਦੀ ਸਪੋਰਟ ਬਿਲਕੁਲ ਨਹੀਂ ਲੱਗਦੀ। ਅਗਰ ਸਰਕਾਰ ਦੀ ਸਪੋਰਟ ਲੱਗਦੀ ਤਾਂ ਹਲੇ ਤੱਕ ਸਾਡਾ ਕਿਸਾਨ ਜਿਹੜਾ ਪੰਜਾਬ ਦੀ ਜੂਤੇ ਨਾਲ ਬੈਠਾ ਹੁੰਦਾ, ਉੱਥੇ ਬੈਠ ਕੇ ਮਾਰ ਕਟਾਈਆਂ ਨਾ ਖਾਂਦਾ ਹੁੰਦਾ ਜੀ।
ਜੀ।
ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਮਾਨ ਸਾਹਿਬ ਜਾਂਦੇ ਹੀ ਨਹੀਂ ਜਾਂ ਮਾਨ ਸਾਹਿਬ ਮੀਟਿੰਗਾਂ ਨਹੀਂ ਕਰਦੇ, ਬਿਲਕੁਲ ਕਰਦੇ ਹੋਣਗੇ ਜਾਂ ਕਰਦੇ ਆ ਜੀ, ਲੇਕਿਨ ਕਿਤੇ ਨਾ ਕਿਤੇ ਮਾਨ ਸਾਹਿਬ ਨੇ ਹਲੇ ਤੱਕ ਉਹ ਰਸਤਾ ਕੱਢਿਆ ਵੀ ਜਿਹੜਾ ਕਿਸਾਨ ਸਾਡਾ ਦਿੱਲੀ ਜਾ ਕੇ ਬੈਠ ਕੇ ਆਪਣੀ ਮੰਗ ਰੱਖ ਸਕੇ ਜੀ। ਕਿਉਂਕਿ ਸਰਕਾਰ ਦੇ ਹੱਥ 'ਚ ਪਾਵਰ ਹੁੰਦੀ ਹੈ, ਸਰਕਾਰ ਆਪਣੀ ਪਾਵਰ ਦਿਖਾਉਣੀ ਚਾਹੇ ਤਾਂ ਕਿਆ ਨਹੀਂ ਕਰ ਸਕਦੀ। ਹਰਿਆਣੇ ਨੇ ਕਿੰਨਾ ਨੁਕਸਾਨ ਕਰਤਾ, ਕਿਆ ਉਹਦੇ ਪਰ ਐਕਸ਼ਨ ਹੋਇਆ? ਇੱਕ ਮੁੰਡਾ ਸਾਡਾ ਮਰਿਆ, ਉਹਨਾਂ ਦੀ ਗੋਲੀ ਦੇ ਨਾਲ ਮਰਿਆ, ਉਹਦੇ ਤੇ ਵੀ ਅਣਪਛਾਤੇ ਬੰਦਿਆਂ ਤੇ ਕੇਸ ਦਰਜ ਹੋ ਗਿਆ ਜੀ। ਉਹਦਾ ਮਤਲਬ ਸਿੱਧਾ ਸਿੱਧਾ ਨਿਕਲ ਕੇ ਕੀ ਆ ਰਿਹਾ ਜੀ?
ਉਹੀ ਹੈ ਕਿ ਦੇਖੋ ਇੱਥੇ ਕਿਤੇ ਨਾ ਕਿਤੇ ਫਿਰ ਚੀਜ਼ਾਂ ਜਿਹੜੀਆਂ ਨੇ ਉਹ ਉਲਝ ਰਹੀਆਂ ਨੇ ਵਾਰ-ਵਾਰ। ਇੱਥੇ ਜਿਹੜਾ ਇਹ ਸੰਘਰਸ਼ ਵੀ ਹੈ, ਕੀ ਲੱਗਦਾ ਹੈ ਕਿ ਦੇਖੋ ਇੰਨੇ ਦਿਨਾਂ ਦਾ ਕਿਸਾਨੀ ਜਿਹੜਾ ਸੰਘਰਸ਼ ਹੈ ਉਹ ਲਗਾਤਾਰ ਜਾਰੀ ਹੈ, ਕਿੰਨੇ ਲੋਕਾਂ ਦੀ ਇੱਥੇ ਜਾਨਾਂ ਵੀ ਚਲੀਆਂ ਗਈਆਂ ਨੇ ਤੇ ਅੱਗੇ ਇਹ ਸੰਘਰਸ਼ ਹੋਰ ਵੀ ਇੱਥੇ ਤਿੱਖਾ ਹੋ ਸਕਦਾ ਹੈ? ਇਹ ਜਿਹੜਾ ਇਹ ਸਵਾਲ ਹੈ ਮੈਂ ਇੱਥੇ ਵਾਰ-ਵਾਰ ਤਾਂ ਪੁੱਛਦੀ ਹਾਂ ਕਿਉਂਕਿ ਕਿਤੇ ਨਾ ਕਿਤੇ ਜਿਹੜੀ ਸਥਿਤੀਆਂ ਨੇ ਉਹ ਇੱਥੇ ਦੇਖੋ ਬੇਕਾਬੂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਮੈਡਮ ਤਿੱਖਾ ਇਹਨੇ ਜਦ ਹੋਣਾ ਜਦ ਏਕਾ ਹੋਣਾ ਜੀ।
ਜੀ।
ਔਰ ਸ਼ਾਰਟ ਇਹਨੇ ਜਦ ਚੱਲਣਾ ਜਦ ਏਕਾ ਹੋਣਾ ਜੀ।
ਜੀ ਬਿਲਕੁਲ।
ਇਹਨੇ ਖੁੰਡਾ ਰਹਿਣਾ ਜਾਂ ਇਹਨੇ ਲੰਬਾ ਚੱਲਣਾ ਅਗਰ ਤੁਸੀਂ ਏਕਾ ਨਹੀਂ ਦਿਖਾਉਂਗੇ ਜੀ। ਸਾਨੂੰ ਏਕਾ ਦਿਖਾਉਣ ਦੀ ਜ਼ਰੂਰਤ ਹੈ। ਦੇਖੋ ਕਿੰਨੇ ਲੋਕ ਆ ਜਿਹੜੇ ਬਾਰਡਰਾਂ ਤੇ ਬੈਠੇ ਆ, ਉਹ ਆਪਣੀਆਂ ਜਾਨਾਂ ਦੀਆਂ ਪਰਵਾਹ ਨਹੀਂ ਕਰਦੇ, ਕਿਤੇ ਨਾ ਕਿਤੇ ਮਾਰ ਕਟਾਈਆਂ, ਪਾਣੀ ਦੀਆਂ ਬੁਛਾਰਾਂ। ਦੇਖੋ ਧਰਨੇ ਤੇ ਬੈਠਣਾ ਕੋਈ ਸੌਖੀ ਗੱਲ ਨਹੀਂ ਮੈਡਮ, ਬਹੁਤ ਔਖਾ ਹੈ ਜੀ।
ਜੀ।
ਦੇਖੋ ਜਿਹੜਾ ਦਿਲ ਦਾ ਦੌਰਾ ਜਿਹੜੇ ਕਿਸਾਨ ਨੂੰ ਪਿਆ, 60 65 70 ਸਾਲ ਦੀ ਜਿੰਨੀ ਵੀ ਉਮਰ ਸੀਗੀ ਉਹਨਾਂ ਦੀ, ਚਲੋ ਦਿਲ ਦੇ ਦੌਰੇ ਨਾਲ ਅਗਰ ਡੈਥ ਹੋਈ ਹੈ ਤਾਂ ਕਿਤੇ ਨਾ ਕਿਤੇ ਟੈਨਸ਼ਨ ਸੀਗੀ ਬੰਦੇ ਦੇ ਦਿਮਾਗ ਤੇ, ਕਿਤੇ ਨਾ ਕਿਤੇ ਘਰ ਤੋਂ ਬੇਰਾਮਾ ਸੀਗਾ। ਧਰਨੇ ਤੇ ਬੈਠਣਾ ਬਹੁਤ ਔਖਾ ਹੈ ਜੀ।
ਜੀ, ਉਹੀ ਹੈ ਕਿ ਦੇਖੋ ਆਪਣਾ ਘਰ-ਬਾਰ ਛੱਡ ਕੇ ਹਰ ਜਿਹੜਾ ਕਿਸਾਨ ਹੈ ਉਹ ਇੱਥੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਬੈਠਾ ਹੋਇਆ ਹੈ, ਆਪਣਾ ਪੂਰਾ ਜਿਹੜਾ ਪਰਿਵਾਰ ਹੈ ਉਹਨੂੰ ਛੱਡ ਕੇ, ਆਪਣੀ ਜਿਹੜੀ ਘਰ ਦੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਛੱਡ ਕੇ। ਤੇ ਇੱਥੇ ਇੱਕ ਹੋਰ ਜਿਹੜੇ ਕਾਲਰ ਨੇ ਉਹ ਸਾਡੇ ਨਾਲ ਜੁੜੇ ਨੇ, ਹਾਂਜੀ, ਉਹਨਾਂ ਨਾਲ ਵੀ ਇੱਥੇ ਗੱਲਬਾਤ ਥੋੜੀ ਕਰ ਲੈਂਦੇ ਹਾਂ।
ਜੀ ਮੈਡਮ ਜੀ। ਜੀ।
ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮੈਡਮ, ਮੈਂ ਬੋਲਦਾ ਮਾਨਸਾ ਤੋਂ ਰਜਿੰਦਰ ਕੁਮਾਰ।
ਹਾਂਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi TV ਤੇ।
Thank you madam, thank you.
ਹਾਂਜੀ, ਤੇ ਅੱਜ ਦਾ ਆਪਣਾ ਸਰ ਜੋ ਵਿਸ਼ਾ ਹੈ ਕਿ ਕਿਸਾਨੀ ਧਰਨੇ ਦੇ ਦੌਰਾਨ ਇੱਕ ਹੋਰ ਕਿਸਾਨ ਦੀ ਇੱਥੇ ਮੌਤ ਹੋਈ ਹੈ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ ਦੇਖੋ, ਇਹ ਬਹੁਤ ਮੰਦਭਾਗੀ ਖਬਰ ਹੈ।
ਜੀ।
ਜਿਹੜਾ ਸਾਡਾ ਕਿਸਾਨ, ਸਾਡਾ ਅੰਨਦਾਤਾ, ਜਿਹਦੇ ਸਿਰ ਤੇ, ਜਿਹਦੇ ਕੰਮ ਕਰਨ ਦੇ ਨਾਲ ਸਾਡਾ ਹਿੰਦੁਸਤਾਨ ਪੇਟ ਭਰਦਾ ਹੈ, ਅੱਜ ਉਹ ਕਿਸੇ ਬਾਰਡਰ ਤੇ ਬੈਠਾ ਸ਼ਹੀਦੀਆਂ ਦੇਈ ਜਾਂਦਾ ਹੈ, ਕੁਰਬਾਨੀਆਂ ਦੇਈ ਜਾਂਦਾ ਹੈ।
ਜੀ।
ਬਹੁਤ ਦੁਖਦਾਇਕ ਖਬਰ ਹੈ ਮੈਡਮ।
ਜੀ ਬਿਲਕੁਲ। ਤੇ ਇੱਥੇ ਕੀ ਲੱਗਦਾ ਹੈ ਕਿ ਦੇਖੋ ਲਗਾਤਾਰ ਸਰ ਇੱਥੇ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਇਹ ਜਿਹੜੀ ਚੀਜ਼ ਹੈ ਇੱਥੇ ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਤੇ ਕਿੰਨਾ ਕੁ ਜ਼ਿਆਦਾ ਅਸਰ ਪਾ ਰਹੀ ਹੈ?
ਤੇ ਇਸ ਤੋਂ ਬਾਅਦ ਮੈਡਮ, ਕੇਂਦਰ ਸਰਕਾਰ ਤੇ ਤਾਂ ਕੋਈ ਇਹ ਤੇ ਜੂੰ ਨਹੀਂ ਸਰਕਦੀ ਲੱਗਦੀ, ਪਰ ਇਹਨਾਂ ਦੇ ਹੱਥੋਂ ਹਰਿਆਣੇ ਦੀ ਸਰਕਾਰ ਗਈ।
ਹੂੰ।
ਅੱਜ ਸ਼ਾਇਦ ਹਰਿਆਣੇ ਦੀ ਸਰਕਾਰ ਹੈ ਜਿਹੜੀ ਉਹ ਅਸਤੀਫਾ ਦੇ ਜੇ।
ਜੀ। ਹੂੰ।
ਤੇ ਜਿਹੜੀ ਇਹਨਾਂ ਦੀ ਹਿੰਡ ਹੈ, ਉਹ ਸ਼ਰਮਾ ਜੀ ਨੇ ਜਿਵੇਂ ਕਿਹਾ ਸੀ ਵੀ ਉਹ ਹਿੰਡ ਤਾਂ ਇਹ ਆਪਦੀ ਪੂਰੀ ਕਰੀ ਜਾਂਦੇ ਨੇ, ਤੇ ਚਾਹੇ ਪੱਲਿਓਂ ਆਪਦੇ ਕੁਛ ਮਰਜ਼ੀ ਖੁੱਸੀ ਜਾਵੇ, ਪਰ ਇਹਨਾਂ ਨੂੰ ਇਹ ਹਿੰਡ ਤੋਂ ਪਿੱਛੇ ਹਟਣਾ ਚਾਹੀਦਾ ਹੈ।
ਹੂੰ।
ਤੇ ਸਮਾਂ ਇਲੈਕਸ਼ਨਾਂ ਦਾ ਹੈ, ਲੋਕ ਬਹੁਤ
ਜੀ। ਤੇ ਇੱਥੇ ਦੇਖੋ ਜਿਹੜੇ ਕਿਸਾਨ ਨੇ ਉਹਨਾਂ ਨੂੰ ਕੇਂਦਰ ਸਰਕਾਰ ਨੇ ਕੋਈ ਪ੍ਰਸਤਾਵ ਵੀ ਰੱਖਿਆ ਹੈ ਕਿ ਜਿਹੜੀ ਪੰਜ ਫਸਲਾਂ ਨੇ ਉਹਨਾਂ ਤੇ ਜਿਹੜਾ MSP ਦੀ ਗਾਰੰਟੀ ਹੈ, ਇਹ ਕਾਨੂੰਨ ਜਿਹੜਾ ਇੱਥੇ ਕਿਹਾ ਗਿਆ ਸੀ ਕਿ ਕਿਸਾਨਾਂ ਨੂੰ ਇੱਥੇ ਦਿੱਤਾ ਜਾਵੇਗਾ, ਇਹ ਜਿਹੜੀ ਗਾਰੰਟੀ ਹੈ, ਪਰ ਇੱਥੇ ਜਿਹੜੇ ਕਿਸਾਨ ਨੇ ਉਹ ਮੰਨਣ ਨੂੰ ਤਿਆਰ ਨਹੀਂ ਹੈਗੇ, ਕਿਉਂਕਿ ਕਿਸਾਨਾਂ ਨੇ ਇਹ ਜਿਹੜੀ ਚੀਜ਼ ਹੈ ਕਿਹਾ ਹੈ ਕਿ ਸਾਡੀ ਜਿਹੜੇ ਹੱਕ ਨੇ ਉਹ ਸਾਨੂੰ ਇੱਥੇ ਅੱਧੇ ਅਧੂਰੇ ਨਹੀਂ ਚਾਹੀਦੇ, ਪੂਰੇ ਚਾਹੀਦੇ ਨੇ।
ਜਾਗਰੂਕ ਨੇ।
ਤੇ ਇਹੀ ਵਜ੍ਹਾ ਹੈ ਕਿ ਹਰ ਰੋਜ਼
ਅਗਰ ਇਹ ਤਾਂ ਗੱਲ ਮੈਡਮ ਠੀਕ ਹੈ, ਇਹਨਾਂ ਦੀ ਗੱਲ ਠੀਕ ਹੈ, ਜਦੋਂ ਜਿੰਨੀਆਂ ਫਸਲਾਂ ਇਹ ਪੈਦਾ ਕਰਦੇ ਨੇ ਉਨੀਆਂ ਫਸਲਾਂ ਦਾ MSP ਦੇਣ।
ਜੀ। ਹੂੰ।
ਜੇ ਤਾਂ ਇਹ ਪੰਜ ਫਸਲਾਂ ਹੀ ਪੈਦਾ ਕਰਦੇ ਨੇ ਤਾਂ ਇਹਨਾਂ ਨੂੰ ਪੰਜ ਗਿਣਤੀ ਪੰਜ ਨਾ ਕਰਨ, ਸਾਰੀਆਂ ਫਸਲਾਂ ਜਿੰਨੀਆਂ ਇਹ ਪੈਦਾ ਕਰਦੇ ਨੇ ਉਨੀਆਂ ਦਾ MSP ਦੇ ਦੇਣ।
ਹੂੰ।
ਮਤਲਬ ਸਭ ਤੋਂ ਵੱਧ ਜਿਹੜੀ ਗਿਣਤੀ ਇਹਨਾਂ ਦੀ ਹੈ, ਪਿੰਡਾਂ ਦੇ ਲੋਕ ਨੇ, ਪਿੰਡਾਂ 'ਚ 80% ਲੋਕ ਰਹਿੰਦੇ ਨੇ।
ਹੂੰ।
ਇਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ, ਕਿਉਂਕਿ ਇਹ ਸਰਕਾਰ ਬਣਾਉਣ ਦੇ ਵਿੱਚ ਇਹਨਾਂ ਦਾ ਵੱਡਾ ਯੋਗਦਾਨ ਹੁੰਦਾ ਹੈ।
ਜੀ। ਹੂੰ।
ਤੇ ਇਸ ਕਰਕੇ ਇਹਨਾਂ ਨੂੰ ਜ਼ਰੂਰ ਮਤਲਬ ਧਿਆਨ ਮੰਗਦੇ ਨੇ, ਇਹ ਧਿਆਨ ਦੇਣਾ ਚਾਹੀਦਾ ਸੈਂਟਰ ਸਰਕਾਰ ਨੂੰ। ਦੂਜੀ ਗੱਲ ਇਹ ਵੀ ਹੈ ਮੈਡਮ, ਜਿਹੜੇ ਧਰਨੇ ਨੇ, ਇਹ ਧਰਨਿਆਂ ਦਾ ਸਿਸਟਮ ਵੀ ਥੋੜਾ ਜਿਹਾ ਚੇਂਜ ਹੋਣਾ ਚਾਹੀਦਾ, ਕਿਉਂਕਿ ਉੱਥੇ ਕਿਸਾਨ ਆਪਦੀ ਕੁਰਬਾਨੀ ਦੇਈ ਜਾਂਦੇ ਨੇ, ਉਹ ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਦੀ ਜਾਂ ਲੋਕਲ ਹੋਰ ਸਰਕਾਰਾਂ ਨੇ ਸਿਹਤ ਤੇ ਕੋਈ ਅਸਰ ਨਹੀਂ।
ਹੂੰ। ਜੀ। ਹੂੰ। ਜੀ। ਹੂੰ। ਜੀ, ਉਹੀ ਹੈ ਕਿ ਦੇਖੋ ਇੱਥੇ ਲਗਾਤਾਰ ਜਿਹੜੇ ਕਿਸਾਨਾਂ ਦੀ ਮੌਤਾਂ ਹੋ ਰਹੀਆਂ ਨੇ, ਪਰ ਜਿਹੜੀ ਸਰਕਾਰਾਂ ਇਹ ਜਿਹੜੀ ਚੀਜ਼ਾਂ ਹੋ ਰਹੀਆਂ ਨੇ ਇਹਨਾਂ ਤੇ ਚੁੱਪ ਹਲੇ ਤੱਕ ਬੈਠੀ ਹੈ। ਤੇ ਕੇਂਦਰ ਸਰਕਾਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕੇਂਦਰ ਸਰਕਾਰ ਨੂੰ ਵੀ ਇੱਥੇ ਥੋੜਾ ਸੋਚ ਸਮਝ ਕੇ ਫੈਸਲੇ ਲੈਣ ਦੀ ਜ਼ਰੂਰਤ ਹੈ।
ਜ਼ਰੂਰਤ ਹੈ ਮੈਡਮ, ਬਹੁਤ ਜ਼ਿਆਦਾ ਜ਼ਰੂਰਤ ਹੈ।
ਜੀ।
ਮਤਲਬ ਇਹਨਾਂ ਨੂੰ ਹੁਣ ਤੁਸੀਂ ਲਾਓ ਵੀ ਪਰਸੋਂ ਚੌਥੇ ਇਹਨਾਂ ਨੇ ਉੱਥੇ ਲੇਡੀਜ਼ ਨੇ ਮਹਿਲਾ ਦਿਵਸ ਮਨਾਇਆ, ਉਹ ਵੀ ਇੱਕ ਸਰਕਾਰ ਦੇ ਉੱਤੇ ਇੱਕ ਕਲੰਕ ਹੀ ਸੀ। ਇੱਕ ਖੇਤਾਂ ਦੇ ਵਿੱਚ ਦਿਵਸ ਮਨਾਇਆ ਜਾਂਦਾ ਜਿਹਨੂੰ ਆਪਾਂ ਨਾਰੀ ਸ਼ਕਤੀ ਕਹਿੰਦੇ ਆ, ਜਗਤ ਜਨਨੀ ਕਹਿੰਦੇ ਆ, ਉਹ ਉੱਥੇ ਬੈਠੀਆਂ ਝੰਡੇ ਲਈ ਵਿਚਾਰੀ ਬੈਠੀਆਂ ਨੇ, ਉਹ ਦਿਨ ਮਨਾਇਆ ਉਹਨਾਂ ਨੇ। ਅਫਸੋਸ ਹੈ ਇਸ ਗੱਲ ਦਾ।
ਜੀ, ਉਹੀ ਹੈ ਕਿ ਦੇਖੋ ਜਿਹੜੀ ਫਿਰ ਇੱਥੇ ਔਰਤਾਂ ਵੀ ਨੇ, ਉਹ ਵੀ ਅੱਗੇ ਆ ਰਹੀਆਂ ਨੇ। ਹੁਣ ਲਗਾਤਾਰ ਜਿਹੜਾ ਕਿਸਾਨੀ ਸੰਘਰਸ਼ ਹੋ ਰਿਹਾ ਹੈ, ਜਿਹੜਾ ਬਹੁਤ ਜ਼ਿਆਦਾ ਇਹ ਕੜਾ ਹੁੰਦਾ ਹੋਇਆ ਨਜ਼ਰ ਆ ਰਿਹਾ। ਕੀ ਲੱਗਦਾ ਕਿ ਜਿਹੜੇ ਧਰਨੇ ਨੇ ਇੱਥੇ ਦੇਖੋ ਇਹ ਵਾਰ-ਵਾਰ ਲਗਾਏ ਵੀ ਜਾ ਰਹੇ ਨੇ, ਤੇ ਜਿਹੜੇ ਰੇਲ ਰੋਕੋ ਇੱਥੇ ਪਰਸੋਂ ਇੱਥੇ ਕਿਸਾਨਾਂ ਦੇ ਵੱਲੋਂ ਰੇਲ ਰੋਕੀਆਂ ਗਈਆਂ ਸੀ, ਇਹ ਕਿੰਨਾ ਕੁ ਸਹੀ ਇੱਥੇ ਲੱਗਦਾ ਹੈ?
ਰੇਲ ਰੋਕਣ ਵਾਲਾ ਮਸਲਾ ਮੈਡਮ ਮੈਨੂੰ ਤਾਂ ਨਹੀਂ ਇਹ ਨਿੱਜੀ ਤੌਰ ਤੇ ਠੀਕ ਲੱਗਦਾ। ਜੇ ਰੋਕਣੇ ਆ ਤਾਂ ਇਹ ਸ਼ਰਾਬ ਰੋਕਣ।
ਜੀ।
ਪੰਜਾਬ ਸਰਕਾਰ 30 ਕਰੋੜ ਰੁਪਏ ਦੀ ਸ਼ਰਾਬ ਇੱਕ ਦਿਨ ਦੇ ਵਿੱਚ ਵੇਚਦੀ ਹੈ। ਜਦੋਂ ਆਪਾਂ 4 ਦਿਨ ਸ਼ਰਾਬ ਨਾ ਵਿਕਣ ਦਿੱਤੀ, ਸੈਂਟਰ ਸਰਕਾਰ ਦੀ ਸ਼ਰਾਬ ਨਾ ਵਿਕਣ ਦਿੱਤੀ, ਪੰਜਾਬ ਸਰਕਾਰ ਦੀ, ਤਾਂ ਇਹ ਸਰਕਾਰਾਂ ਗੋਡੇ ਤੇ ਭਾਰ ਮਿੰਟਾਂ ਸਕਿੰਟਾਂ ਦੇ ਵਿੱਚ ਆ ਜਾਣਗੀਆਂ। ਨਾ ਤਾਂ ਆਪਾਂ ਨੂੰ ਸ਼ਹੀਦੀ।
ਜੀ, ਉਹੀ ਹੈ ਕਿ ਦੇਖੋ ਜਿਹੜੀ ਚੀਜ਼ ਸਰਕਾਰ ਤੇ ਦਬਾਅ ਪਾਵੇ ਉਸ ਚੀਜ਼ ਤੇ ਇੱਥੇ ਲਗਾਤਾਰ ਕਿਸਾਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਤੇ ਜਿਹੜਾ ਰੇਲ ਰੋਕਣ ਦਾ ਇੱਥੇ ਕੋਈ ਮੈਨੂੰ ਵੀ ਇੰਨਾ ਲੱਗਦਾ ਨਹੀਂ ਕਿ ਇੱਥੇ ਸਹੀ ਹੈ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਫੈਸਲੇ ਲਏ ਜਾਂਦੇ ਨੇ, ਪਰ ਇੱਥੇ ਫੈਸਲਾ ਉਹ ਲੈਣ ਦੀ ਜ਼ਰੂਰਤ ਹੈ ਜਿਸ ਕਰਕੇ ਜਿਹੜਾ ਕੇਂਦਰ ਸਰਕਾਰ ਤੇ ਥੋੜਾ ਅਸਰ ਵੀ ਦੇਖਣ ਨੂੰ ਮਿਲੇ।
ਹਾਂ, ਹੁਣ ਮੈਡਮ ਤੁਸੀਂ ਲਾਓ ਵੀ ਅੱਜ ਗਲੂਕੋਮਾ ਡੇ ਮਨਾਈ ਜਾਂਦੀ ਹੈ ਸਾਰੀ ਦੁਨੀਆ ਦੇ ਵਿੱਚ।
ਜੀ।
ਕੱਲ ਪਰਸੋਂ ਤਾਂ ਆਪਾਂ ਅੱਥਰੂ ਗੈਸ ਛੱਡ ਕੇ ਉਹਨਾਂ ਦੀਆਂ ਅੱਖਾਂ ਖਰਾਬ ਕੀਤੀਆਂ ਨੇ।
ਹਾਂਜੀ।
ਮਤਲਬ ਇਹਨਾਂ ਚੀਜ਼ਾਂ ਤੋਂ ਵੀ ਜੇ ਕੋਈ ਕਿਸਾਨ ਹੈ ਜਾਂ ਕੋਈ ਜਥੇਬੰਦੀ ਆਪਦਾ ਹੱਕ ਮੰਗਦੀ ਹੈ, ਉਹਦੇ ਉੱਤੇ ਅਣਮਨੁੱਖੀ ਤਸ਼ੱਦਦ ਵੀ ਨਹੀਂ ਕੀਤੇ ਜਾਣੇ ਚਾਹੀਦੇ।
ਜੀ।
ਇਹ ਆਪ ਹੁਣ ਸੈਂਟਰ ਸਰਕਾਰ ਦੇ ਮੂੰਹ ਤੇ ਇੱਕ ਕਟਾਕਸ਼ ਹੈ ਵੀ ਅੱਜ ਤਾਂ ਆਪਾਂ ਗਲੂਕੋਮਾ ਡੇ ਮਨਾਇਆ, ਇੱਕ ਹਫ਼ਤਾ ਮਨਾਵਾਂਗੇ ਤੇ ਅੱਖਾਂ ਦੀ ਜੋਤ ਮਤਲਬ ਸਾਂਭ ਸੰਭਾਲ ਬਾਅਦ। ਕੱਲ ਪਰਸੋਂ ਆਪਾਂ ਮਹੀਨਾ ਹੋ ਗਿਆ ਅੱਖਾਂ ਖਰਾਬ ਕਰੀ ਜਾਂਦੇ ਆ, ਕਦੇ ਅੱਥਰੂ ਗੈਸ ਛੱਡਤਾ ਜੀ, ਕਦੇ ਡਰੋਨ ਰਾਹੀਂ ਛੱਡਤਾ ਜੀ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ।
ਜੀ।
ਇਹਨਾਂ ਚੀਜ਼ਾਂ ਤੋਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਬਾਜ਼ ਆਉਣਾ ਚਾਹੀਦਾ।
ਹਾਂਜੀ ਹਾਂਜੀ। ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਰਾਜਿੰਦਰ ਜੀ ਦੀ ਗੱਲ ਨਾਲ ਕਿੰਨੇ ਕੁ ਜ਼ਿਆਦਾ ਸਹਿਮਤ ਲੱਗਦੇ ਹੋ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਕੁਝ ਦਿਨ ਪਹਿਲਾਂ ਤਾਂ ਉਹ ਦੇਖੋ ਅੱਖਾਂ ਖਰਾਬ ਕਰਨ ਵਾਲੀਆਂ ਦੇਖੋ ਜ਼ਹਿਰੀਲੀਆਂ ਗੈਸਾਂ ਛੱਡ ਰਹੇ ਹੈ ਜੀ, ਹੁਣ ਉਹ ਦਿਨ ਮਨਾ ਰਹੇ ਹੈ ਜੀ।
ਜੀ।
ਦੇਖੋ, ਇਹਨਾਂ ਦੇ ਨਾਰੇ, ਇਹਨਾਂ ਦੇ ਲੋਗੋ ਜਿਹੜੇ ਸਰਕਾਰਾਂ ਦੇ ਹੁੰਦੇ ਆ, ਉੱਥੇ ਤੱਕ ਨਹੀਂ ਜੀ ਪਹੁੰਚਦੀਆਂ। ਬੇਟੀ ਬਚਾਓ ਬੇਟੀ ਪੜਾਓ, ਕਿਹੜੀ ਬੇਟੀ ਬਚਾਉਣ ਬੇਟੀ ਪੜਾਉਣ ਦੀ ਸਰਕਾਰ ਨੇ ਗੱਲ ਕੀਤੀ ਹੈ? ਸਾਡੀਆਂ ਰੈਸਲਰਾਂ ਦਿੱਲੀ ਬੈਠੀਆਂ ਰਹੀਆਂ, ਉਹਨਾਂ ਦੀ ਮਾਰ ਕਟਾਈ ਹੁੰਦੀ, ਕਿੰਨੀ ਉਹਨਾਂ ਦੀਆਂ ਪੈਰਾਂ 'ਚ ਰੁਲੀਆਂ ਜੀ।
ਜੀ।
ਇਹ ਸਿਰਫ ਇਹਨਾਂ ਦੇ ਲੋਗੋ ਜਾਂ ਇਹਨਾਂ ਦੇ ਨਾਰੇ ਹੀ ਹੁੰਦੇ ਆ ਜੀ, ਗਰਾਊਂਡ ਜ਼ੀਰੋ ਤੇ ਬਿਲਕੁਲ ਉਲਟ ਹੁੰਦਾ ਜੀ, ਆਪੋਜ਼ਿਟ ਹੁੰਦਾ ਸਰਕਾਰਾਂ ਜੀ।
ਜੀ ਬਿਲਕੁਲ, ਉਹੀ ਹੈ ਕਿ ਦੇਖੋ ਇੱਥੇ ਇੱਕ ਹੋਰ ਗੱਲ ਇੱਥੇ ਸ਼ਰਮਾ ਜੀ, ਇੱਥੇ ਰਜਿੰਦਰ ਜੀ ਨੇ ਕਹੀ ਹੈ ਕਿ ਇੱਥੇ ਟ੍ਰੇਨਾਂ ਵਗੈਰਾ ਦੇਖੋ ਜਦੋਂ ਰੋਕ ਲੈਂਦੇ ਨੇ, ਉਹਦੇ ਕਰਕੇ ਤਾਂ ਆਮ ਪਬਲਿਕ ਹੈਰਾਸ਼ ਹੁੰਦੀ ਹੈ। ਇੱਥੇ ਜਿਹੜੇ ਕੁਝ ਫੈਸਲੇ ਨੇ ਅਜਿਹੇ ਲੈਣੇ ਚਾਹੀਦੇ ਨੇ ਕਿ ਜਿਹੜਾ ਕੇਂਦਰ ਸਰਕਾਰ ਤੇ ਥੋੜਾ ਅਸਰ ਪਾਵੇ।
ਬਿਲਕੁਲ ਮੈਡਮ, ਦੇਖੋ ਟ੍ਰੇਨਾਂ ਰੋਕਣ ਦੇ ਨਾਲ ਦੇਖੋ ਪਬਲਿਕ ਤਾਂ ਹਰਾਸ਼ ਹੁੰਦੀ ਹੁੰਦੀ ਹੈ, ਨਾਲ ਅਸੀਂ ਵੀ ਆਪਣੀ ਜਾਨ ਖਤਰੇ 'ਚ ਪਾਉਂਦੇ ਆ ਜੀ। ਬਿਨਾਂ ਡਰਾਈਵਰ ਤੋਂ ਟ੍ਰੇਨ ਆ ਰਹੀ ਹੈ, ਕਿਸਾਨ ਟ੍ਰੇਨਾਂ ਦੀਆਂ ਪਟੜੀਆਂ ਤੇ ਸੁੱਤੇ ਪਏ ਆ ਜੀ। ਟ੍ਰੇਨ ਨੂੰ ਥੋੜ੍ਹਾ ਪਤਾ ਲੱਗਣਾ ਵੀ ਹਾਂ ਮੈਂ ਰੁਕਣਾ ਜਾਂ ਨਹੀਂ ਰੁਕਣਾ ਜੀ, ਜਿੰਨਾ ਚਿਰ ਉਹਨੂੰ ਕੰਟਰੋਲ ਨਹੀਂ ਕੀਤਾ ਜਾਂਦਾ ਜੀ।
ਜੀ ਦੇਖੋ, ਜੀ ਬਿਲਕੁਲ,
ਸਰਕਾਰ ਦੀ ਉਹ ਨਸ ਦੱਬਣੀ ਹੈ ਮੈਡਮ, ਮੈਂ ਸਟਾਰਟਿੰਗ ਤੋਂ ਗੱਲ ਕਰਦਾ ਆ ਰਿਹਾ ਵੀ ਜੇ ਸਰਕਾਰ ਦੀ ਉਹ ਨਸ ਦੱਬੋ ਜਿਹੜੀ ਨਸ ਦੱਬਣ ਨਾਲ ਸਰਕਾਰ ਗੋਡਿਆਂ ਦੇ ਬਲ ਆਵੇ।
ਜੀ ਬਿਲਕੁਲ।
ਅਗਰ ਸ਼ਰਾਬ ਨੂੰ ਕਿਤੇ ਨਾ ਕਿਤੇ ਪਾਬੰਦੀ ਲਾਈ ਜਾਵੇ ਜਾਂ ਸਰਕਾਰ ਦੀਆਂ ਉਹ ਲੋੜੀਂਦੀਆਂ ਚੀਜ਼ਾਂ ਤੇ ਪਾਬੰਦੀ ਲਾਈ ਜਾਵੇ ਜਿਹੜੀਆਂ ਰੂਟੀਨ 'ਚ ਜਾਂਦੀਆਂ ਵਿਕਦੀਆਂ, ਜਿਨ੍ਹਾਂ ਤੇ ਕਮਾਈ ਹੁੰਦੀ ਹੈ, ਤਦ ਜਾ ਕੇ ਸਰਕਾਰ ਨੂੰ ਕੋਈ ਨਾ ਕੋਈ ਫਰਕ ਪੈ ਸਕਦਾ ਜੀ।
ਜੀ ਬਿਲਕੁਲ। ਹਾਂਜੀ ਰਜਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਦੇਖੋ ਇੱਥੇ?
ਮੈਂ ਤਾਂ ਇਹੀ ਦੁਬਾਰਾ ਫੇਰ ਕਹਿੰਦਾ ਮੈਡਮ ਵੀ ਕਿਸਾਨਾਂ ਵੱਲ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਐਵੇਂ ਜਿੱਦਬਾਜ਼ੀ ਦੇ ਵਿੱਚ ਨਾਲੇ ਲੋਕਾਂ ਦਾ ਨੁਕਸਾਨ, ਨਾਲੇ ਆਪਦਾ ਨੁਕਸਾਨ ਕਰ ਰਹੀ ਹੈ ਬੀਜੇਪੀ, ਇਸ ਨੂੰ ਬਾਜ਼ ਆਉਣਾ ਚਾਹੀਦਾ। ਤੇ ਜਿਹੜੇ ਕਿਸਾਨਾਂ ਨੂੰ ਵੀ ਨਾਲੇ ਸਲਾਹ ਦਿੰਦਾ ਵੀ ਜਿਹੜੇ ਧਰਨੇ ਵਗੈਰਾ ਨੇ ਇਹਨਾਂ ਤੋਂ ਥੋੜਾ ਜਿਹਾ ਗੁਰੇਜ਼ ਕੀਤਾ ਜਾਵੇ।
ਜੀ।
ਸ਼ਰਮਾ ਜੀ ਦੇ ਕਹਿਣ ਵਾਂਗੂ ਸੈਂਟਰ ਸਰਕਾਰ ਦੀਆਂ ਵੀ ਜੋ ਵੀ ਦੁਖਦੀਆਂ ਰਗਾਂ ਨੇ ਉਹਨਾਂ ਦੇ ਉੱਤੇ ਹੱਥ ਪਾਇਆ ਜਾਵੇ, ਜਿਵੇਂ ਜਿਸ ਤਰ੍ਹਾਂ ਪੈਟਰੋਲ ਡੀਜ਼ਲ ਦੀ ਲਾਈਨ ਹੈ, ਇੱਕ ਦੋ ਦਿਨ ਵਾਸਤੇ ਡੀਜ਼ਲ ਦੀ ਲਾਈਨ ਬੰਦ ਕੀਤੀ ਜਾਵੇ ਜਾਂ ਸ਼ਰਾਬ ਦਾ ਸਿਸਟਮ ਹੈ ਜਿਹੜਾ ਉਹ ਬੰਦ ਕੀਤਾ ਜਾਵੇ ਤਾਂ ਕਿ ਆਮ ਲੋਕ ਵੀ ਪਰੇਸ਼ਾਨ ਨਾ ਹੋਣ।
ਜੀ ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ ਰਾਜਿੰਦਰ ਜੀ ਤੁਹਾਡਾ ਇੱਥੇ।
Thank you madam.
ਹਾਂਜੀ ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਇਹਨਾਂ ਦੀ ਗੱਲ ਨਾਲ ਕਿੰਨੇ ਕੁ ਜ਼ਿਆਦਾ ਸਹਿਮਤ ਹੋ? ਦੇਖੋ ਇੱਕ ਗੱਲ ਤਾਂ ਠੀਕ ਹੈ ਕਿ ਇੱਥੇ ਜਿਹੜਾ ਕਿਤੇ ਨਾ ਕਿਤੇ ਉਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ ਜਿਨ੍ਹਾਂ ਕਰਕੇ ਕੇਂਦਰ ਸਰਕਾਰ ਨੂੰ ਅਸਰ ਪਵੇ, ਪਰ ਕੀ ਲੱਗਦਾ ਕਿ ਜੇਕਰ ਇੱਥੇ ਦੇਖੋ ਜਿਵੇਂ ਉਹਨਾਂ ਨੇ ਸ਼ਰਾਬ ਦੇ ਠੇਕਿਆਂ ਦੀ ਗੱਲ ਕੀਤੀ ਹੈ, ਪੈਟਰੋਲ ਡੀਜ਼ਲ ਦੀ ਗੱਲ ਕੀਤੀ ਹੈ, ਇਹ ਵੀ ਤਾਂ ਜਿਹੜੇ ਆਮ ਲੋਕ ਨੇ ਉਹ ਕਿਤੇ ਨਾ ਕਿਤੇ ਆਪਾਂ ਇਹਨਾਂ ਦੇ ਵਿੱਚ ਇਹਨਾਂ ਨੂੰ ਦੇਖਦੇ ਹਾਂ ਆਮ ਲੋਕਾਂ ਦਾ ਵੀ, ਤੇ ਇੱਥੇ ਫਿਰ ਆਮ ਲੋਕ ਉਦੋਂ ਵੀ ਕਿਤੇ ਨਾ ਕਿਤੇ ਹਰਾਸ਼ ਹੋ ਸਕਦੇ ਨੇ।
ਮੈਡਮ ਦੇਖੋ 101% ਮੈਂ ਸਹਿਮਤ ਹਾਂ ਜੀ।
ਜੀ।
ਸਾਡਾ ਕਹਿਣ ਦਾ ਮਤਲਬ ਇਹ ਹੈ ਵੀ ਸਰਕਾਰ ਦੀ ਉਹ ਰਗ ਦੱਬਣ ਦੀ ਜ਼ਰੂਰਤ ਹੈ ਮੈਡਮ, ਜਿਹੜੀ ਸਰਕਾਰ ਜਿਹਦੇ ਗੋਡਿਆਂ ਵੱਲ ਆ ਸਕੇ ਜੀ।
ਜੀ।
ਜੇ ਸਾਡੇ ਧਰਨੇ ਲਾਉਣ ਨਾਲ, ਸਾਡੇ ਟ੍ਰੇਨ ਰੋਕਣ ਨਾਲ, ਸਾਡੇ ਸੜਕਾਂ ਜਾਮ ਕਰਨ ਨਾਲ ਪਬਲਿਕ ਹਰਾਸ਼ ਹੁੰਦੀ ਹੈ, ਜੇ 2 ਦਿਨ ਸਰਕਾਰ ਦੇ ਨਾਲ ਪਬਲਿਕ ਵੀ ਹਰਾਸ਼ ਹੋ ਲੂਗੀ ਕੋਈ ਫਰਕ ਨਹੀਂ ਜੀ ਪੈਂਦਾ, ਕਿਉਂਕਿ ਸਾਨੂੰ ਪਤਾ ਵੀ ਸਰਕਾਰ ਨੇ ਉੱਥੋਂ ਕਾਬੂ ਆਉਣਾ ਸਾਡੇ, ਫਿਰ ਪਬਲਿਕ ਵੀ ਸਾਥ ਦਊਗੀ ਜੀ।
ਜੀ ਬਿਲਕੁਲ, ਇਹ ਹੋ ਸਕਦਾ ਕਿ ਦੇਖੋ ਜੇਕਰ ਪਬਲਿਕ ਨਾਲ ਕਿਸਾਨਾਂ ਦਾ ਇੱਥੇ ਸਮਰਥਨ ਕਰੇ ਤਾਂ ਇੱਥੇ ਕਿਤੇ ਨਾ ਕਿਤੇ ਸੰਘਰਸ਼ ਜਿਹੜਾ ਹੈ ਕਾਫੀ ਜ਼ਿਆਦਾ ਜਿਹੜਾ ਲੰਬਾ ਖਿੱਚਣ ਦੀ ਜ਼ਰੂਰਤ ਨਹੀਂ ਪਵੇਗੀ।
ਬਿਲਕੁਲ ਸਾਥ ਦਿੰਦੀ ਹੈ ਮੈਡਮ। ਜਿਵੇਂ ਹੁਣ ਭਾਰਤ ਬੰਦ, ਪੰਜਾਬ ਬੰਦ ਕਰਦੇ ਆ, ਦੇਖੋ ਜਿਹੜਾ ਹੁਣ ਪਿੱਛੇ ਬੰਦ ਕੀਤਾ ਸੀਗਾ ਪੂਰਾ ਹੰਗਾਰਾ ਆਇਆ ਸੀਗਾ ਜੀ, ਪੂਰਾ ਪੂਰਾ ਭਰਮਾ।
ਜੀ ਜੀ।
ਦੇਖੋ ਪਬਲਿਕ ਸਾਥ ਦਿੰਦੀ ਹੈ, ਪਬਲਿਕ ਕਿਤੇ ਨਾ ਕਿਤੇ ਜਦੋਂ ਪ੍ਰੋਬਲਮ ਉੱਥੇ ਆਉਂਦੀ ਹੈ ਵੀ ਜਦੋਂ ਪਬਲਿਕ ਤੇ ਅਸੀਂ ਉਲਟ ਚੱਲ ਜਾਂਦੇ ਹਾਂ, ਪਬਲਿਕ ਨੂੰ ਪਰੇਸ਼ਾਨ ਕਰਨ ਲੱਗ ਜਾਂਦੇ ਹਾਂ, ਪਬਲਿਕ ਦੀਆਂ ਗੱਲਾਂ ਮੰਨਦੇ ਨਹੀਂ, ਪਬਲਿਕ ਨੂੰ ਦੱਸਦੇ ਨਹੀਂ, ਉੱਥੇ ਜਾ ਕੇ ਕਿਤੇ ਨਾ ਕਿਤੇ ਪਬਲਿਕ ਪਲਟਦੀ ਹੈ ਜੀ ਫਿਰ।
ਜੀ ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ ਵੀ, ਤੁਸੀਂ ਹਮੇਸ਼ਾ ਇੱਥੇ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਜਿਹੜੀ ਉਹ ਸਾਂਝੀ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੇ ਅੱਜ ਅਸੀਂ ਜਿਹੜਾ ਇਹ ਵਿਸ਼ਾ ਲੈ ਕੇ ਆਏ ਸੀ ਕਿ ਦੇਖੋ ਕਿਸਾਨੀ ਧਰਨੇ ਦੌਰਾਨ ਇੱਕ ਹੋਰ ਕਿਸਾਨ ਦੀ ਇੱਥੇ ਮੌਤ ਹੋਈ ਹੈ ਤੇ ਜੇਕਰ ਇਹ ਧਰਨਾ ਇਦਾਂ ਹੀ ਅੱਗੇ ਚੱਲਦਾ ਰਿਹਾ ਤਾਂ ਪਤਾ ਨਹੀਂ ਕਿੰਨੇ ਕੁ ਜਿਹੜੇ ਕਿਸਾਨ ਨੇ ਉਹਨਾਂ ਨੂੰ ਆਪਣੀ ਜਾਨ ਤੋਂ ਇੱਥੇ ਹੱਥ ਧੋਣਾ ਪਵੇ। ਤਾਂ ਇੱਥੇ ਕੇਂਦਰ ਸਰਕਾਰ ਨੂੰ ਵੀ ਲਗਾਤਾਰ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਮੰਗਾਂ ਨੇ ਉਹਨਾਂ ਨੂੰ ਗੌਰ ਦੇ ਨਾਲ ਸੁਣ ਕੇ ਇੱਥੇ ਕੋਈ ਨਾ ਕੋਈ ਜਿਹੜੀ ਹੱਲ ਹੈ ਇਸ ਚੀਜ਼ ਦਾ ਉਹ ਕੱਢਿਆ ਜਾਵੇ, ਕਿਉਂਕਿ ਕਿਸਾਨ ਵੀ ਦੇਖੋ ਸੜਕਾਂ ਤੇ ਉਤਰੇ ਨੇ, ਕਿਸਾਨ ਕਿਤੇ ਨਾ ਕਿਤੇ ਆਪਣੇ ਅੰਨਦਾਤਾ ਨੇ, ਆਪਾਂ ਨੂੰ ਅਨਾਜ ਦਿੰਦੇ ਨੇ ਤੇ ਇਹਨਾਂ ਦੀ ਸੁਰੱਖਿਆ, ਇਹਨਾਂ ਦੀ ਜਿਹੜੀ ਖੁਸ਼ੀਆਂ ਨੇ ਉਹ ਵੀ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਹੱਥਾਂ ਦੇ ਵਿੱਚ ਹੈ। ਤੇ ਤੁਸੀਂ ਇਸ ਸੰਬੰਧੀ ਕੀ ਸੋਚਦੇ ਹੋ, ਸਾਨੂੰ ਕਮੈਂਟਾਂ ਦੇ ਜ਼ਰੀਏ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ, ਸਾਨੂੰ ਕਾਲ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ।